ਵੀ ਸਾਡੀ ਦਵਾਈ ਨੂੰ ਤੁਹਾਨੂੰ ਕੋਈ ਲੱਗਦਾ ਵੀ ਇਹਦੇ ਵਿੱਚ ਨਸ਼ੇ ਦੀ ਗੱਲ ਹੈਗੀ ਹੈ, ਤੁਸੀਂ ਉਹਨੂੰ ਆਪਣੇ ਲੈਵਲ ਤੇ ਚੈੱਕ ਕਰਾ ਸਕਦੇ ਹੋ।
ਹੂੰ ਹੂੰ
ਜੇ ਤੁਹਾਨੂੰ ਲੈਬੋਰਟਰੀ ਦੇ ਵਿੱਚੋਂ ਇਸ ਤਰ੍ਹਾਂ ਦਾ ਸਾਈਨ ਆਉਂਦਾ ਤਾਂ ਅਸੀਂ ਤੁਹਾਡੇ ਮੁਜਰਮ ਹੈ।
ਗੁਪਤਾ ਜੀ, ਹੁਣੇ ਕਮੈਂਟ ਆਉਣੇ ਸ਼ੁਰੂ ਹੋ ਜਾਣੇ ਆ ਤੇ ਉਹਨਾਂ ਨੇ ਕਹਿਣਾ ਕਿ ਇਹ ਸਿਰਫ ਕੈਮਰੇ ਅੱਗੇ ਬੋਲਦੇ ਆ, ਕਰਦੇ ਕੁਛ ਨਹੀਂ।
ਮੈਂ ਕਹਿੰਦਾ ਮੇਰੇ ਕੋਲ ਇੱਕ ਵੀ ਪੇਸ਼ੈਂਟ ਐਸਾ ਨਹੀਂ ਹੈ ਜਿਹਨੇ ਮੇਰੀ ਦਵਾਈ ਦਾ ਇਸਤੇਮਾਲ ਕੀਤਾ ਹੋਵੇ ਤੇ ਨਸ਼ੇ ਨੂੰ ਟਾਟਾ ਬਾਏ ਬਾਏ ਨਾ ਕਿਹਾ ਹੋਵੇ। ਤਾਂ ਮੈਂ ਇਹ ਔਨ ਕੈਮਰਾ ਕਹਿ ਰਿਹਾ ਵੀ ਸਾਡੀ ਇਹਨਾਂ ਦਵਾਈਆਂ ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ, ਕੋਈ ਨਸ਼ਾ, ਸਿਰਫ ਆਰਗੈਨਿਕ ਜੜੀਆਂ ਬੂਟੀਆਂ ਤੋਂ ਬਣਿਆ ਹੋਇਆ ਹੈ ਔਰ ਪਹਿਲੀ ਖੁਰਾਕ ਤੋਂ ਹੀ ਪੇਸ਼ੈਂਟ ਦੀ ਜਿਹੜੀ ਤੋੜ ਹੈ ਉਹ ਅਸੀਂ ਜਿਹੜੀ ਹੈਗੀ ਹੈ ਬੰਦ ਕਰਨੀ ਸ਼ੁਰੂ ਕਰ ਦਿੰਦੇ ਹਾਂ।
ਹੁਣ ਮਨ ਵਿੱਚ ਇਹ ਵੀ ਗੱਲਾਂ ਉੱਠਣੀਆਂ ਸ਼ੁਰੂ ਹੋ ਜਾਣੀਆਂ ਕਿ ਇਹ ਦਵਾਈਆਂ ਜੇ ਖਾਣੀਆਂ ਸ਼ੁਰੂ ਕਰ ਦਿੱਤੀਆਂ, ਬੇਸ਼ੱਕ ਨਸ਼ਾ ਛੁੱਟ ਜਾਏਗਾ, ਪਰ ਇਹਨਾਂ ਦਵਾਈਆਂ ਤੇ ਲੱਗ ਜੂਗਾ ਬੰਦਾ। ਜਿਵੇਂ ਸਰਕਾਰੀ ਹਸਪਤਾਲਾਂ ਦੇ ਵਿੱਚ ਮਿਲਦੀ ਨਾ ਜੀਭ ਥੱਲੇ ਰੱਖਣ ਵਾਲੀ ਗੋਲੀ।
ਸਾਡੀ ਸਿਰਫ ਤੁਸੀਂ 2 ਤੋਂ 2.5 ਮਹੀਨੇ ਸਾਡੀ ਇਹ ਦਵਾਈ ਇਸਤੇਮਾਲ ਕਰਨੀ ਹੈ, ਉਸ ਤੋਂ ਬਾਅਦ ਤੁਹਾਨੂੰ ਨਾ ਤਾਂ ਸਾਡੀ ਦਵਾਈ ਦੀ ਲੋੜ ਰਹਿਣੀ ਹੈ, ਨਾ ਹੀ ਤੁਹਾਨੂੰ ਨਸ਼ੇ ਦੀ ਤੋੜ ਵੱਜਣੀ ਹੈ, ਕਿਉਂਕਿ ਅਸੀਂ 2 ਤੋਂ 2.5 ਮਹੀਨੇ 'ਚ ਤੁਹਾਡੀ ਬਾਡੀ ਨੂੰ ਬਿਲਕੁਲ ਡਿਟੌਕਸ ਕਰ ਦੇਣਾ, ਨਸ਼ੇ ਤੋਂ ਮੁਕਤ ਕਰ ਦੇਣਾ।
ਜਿਹੜਾ ਵਿਅਕਤੀ ਨਸ਼ਾ ਕਰਦਾ ਉਹਨੂੰ ਤਾਂ ਕੋਈ ਸੁੱਧ-ਬੁੱਧ ਹੈ ਨਹੀਂ, ਪਰ ਪਿੱਛੇ ਰਹਿੰਦੇ ਪੂਰੇ ਪਰਿਵਾਰ ਨੂੰ ਇਹ ਆ ਕਿ ਸਾਡਾ ਜਵਾਕ, ਸਾਡੀ ਧੀ, ਸਾਡਾ ਬੱਚਾ ਉਸ ਦਲਦਲ ਚੋਂ ਬਾਹਰ ਨਿਕਲੇ।
ਸਾਡੇ ਕੋਲ ਐਸੇ ਵੀ ਪੇਸ਼ੈਂਟ ਨੇ ਜਿਹੜੇ 15 ਦਿਨ ਦੀ ਦਵਾਈ ਖਾਣ ਤੋਂ ਬਾਅਦ ਕਹਿੰਦੇ ਡਾਕਟਰ ਸਾਹਿਬ ਮੈਂ ਤਾਂ ਹੁਣ ਠੀਕ ਹੋ ਗਿਆ, ਦਵਾਈ ਛੱਡਦਾ। ਅਸੀਂ ਕਹਿੰਦੇ ਨਾ, ਹਾਲੇ ਨਾ ਦਵਾਈ ਛੱਡੀ, ਹਾਲੇ ਤੁਹਾਨੂੰ ਦਵਾਈ ਦੇ ਅਸਰ ਰਾਹੀਂ ਤੁਹਾਨੂੰ ਉਹਦਾ ਉਹ ਨਹੀਂ ਲੱਗਦੀ, ਤੋੜ ਨਹੀਂ ਲੱਗਦੀ, ਲੇਕਿਨ ਬਾਡੀ ਨੂੰ ਡਿਟੌਕਸ ਹੋ ਲੈਣ ਦਿਓ ਇੱਕ ਵਾਰੀ, ਉਹਦੇ ਵਿੱਚੋਂ ਨਸ਼ੇ ਦੀ ਗੰਦਗੀ ਸਾਰੀ ਫਲੱਸ਼ ਆਊਟ ਹੋ ਜਾਣ ਦਿਓ, ਉਸ ਤੋਂ ਬਾਅਦ ਸਾਡੀ ਦਵਾਈ ਆਟੋਮੈਟਿਕਲੀ ਬੰਦ ਹੋ ਜਾਣੀ ਹੈ, ਕਿਉਂਕਿ ਅਸੀਂ ਆਪਣੀ ਦਵਾਈ ਨੂੰ ਹਰ 5 ਦਿਨਾਂ ਬਾਅਦ ਘਟਾਉਂਦੇ ਰਹਿੰਦੇ ਹਾਂ।
ਜਦੋਂ ਵੱਡੇ ਹਸਪੀਟਲਾਂ ਦੇ ਵਿੱਚ ਪਹੁੰਚ ਜਾਂਦੇ ਨੇ ਲੋਕ ਤਾਂ ਉੱਥੇ ਜਾ ਕੇ ਦਵਾਈ ਖਾਂਦੇ ਆ, 1-2 ਮਹੀਨੇ ਨਸ਼ਾ ਛੱਡਦੇ ਨੇ ਤੇ ਫਿਰ ਜਦੋਂ ਦਵਾਈ ਬੰਦ ਹੁੰਦੀ ਤਾਂ ਫਿਰ ਨਸ਼ੇ ਤੇ ਲੱਗ ਜਾਂਦੇ ਨੇ।
ਦੇਖੋ ਮੈਡਮ, ਇੰਗਲਿਸ਼ ਤੇ ਆਯੁਰਵੈਦਿਕ ਦੇ ਵਿੱਚ ਇਹੀ ਫਰਕ ਹੈ। ਸਾਡੀ ਆਯੁਰਵੈਦਿਕ ਦਵਾਈ 2-2.5 ਮਹੀਨੇ ਦੇ ਵਿੱਚ ਬੰਦ ਹੋ ਜਾਂਦੀ ਹੈ। ਇੰਗਲਿਸ਼ ਦਵਾਈ ਇੱਕ ਤਰ੍ਹਾਂ ਦਾ ਉਹਦਾ ਸਬਸਟੀਟਿਊਟ ਹੈ ਵੀ ਤੁਸੀਂ ਜੇ ਅੱਜ ਨਸ਼ਾ ਨਹੀਂ ਕੀਤਾ, ਗੋਲੀ ਖਾ ਲਈ, ਤਾਂ ਤੁਹਾਨੂੰ ਉਹਨੇ ਨਸ਼ੇ ਦਾ ਹੀ ਸਰੂਰ ਦੇਣਾ ਹੈ, ਲੇਕਿਨ ਤੁਹਾਨੂੰ ਉਹ ਗੋਲੀ ਜੋ ਵੀ ਤੁਸੀਂ ਕਹਿ ਰਹੇ ਹੋ ਉਹ ਖਾਣੀ ਪੈਣੀ ਹੈ ਹਰ ਵਾਰ, ਹਰ ਰੋਜ਼।
ਓਕੇ ਓਕੇ।
ਉਹ ਉਹਨਾਂ ਨੂੰ ਅਸੀਂ ਜਦੋਂ ਪੁੱਛਦੇ ਹਾਂ ਵੀ ਤੁਸੀਂ ਨਸ਼ਾ ਕਿਉਂ ਸ਼ੁਰੂ ਕੀਤਾ, ਕਿਵੇਂ ਸ਼ੁਰੂ ਕੀਤਾ, ਤਾਂ ਉਹਦਾ ਜ਼ਿਆਦਾਤਰ ਜਵਾਬ ਇਹੀ ਹੁੰਦਾ ਹੈ ਵੀ ਸਾਡਾ ਲੱਗਿਆ।
ਕੁੜੀਆਂ ਵੀ ਆਉਂਦੀਆਂ ਤੁਹਾਡੇ ਕੋਲ?
ਕੁੜੀਆਂ ਵੀ ਆਉਂਦੀਆਂ ਜੀ ਬਿਲਕੁਲ, ਅੱਜ ਕੱਲ੍ਹ ਤਾਂ ਕੁੜੀਆਂ ਵੀ ਨਸ਼ਾ ਕਰਦੀਆਂ ਹੈਗੀਆਂ, ਕੋਈ ਵੀ ਨਸ਼ਾ ਹੋਵੇ।
ਹੂੰ
ਤੁਹਾਨੂੰ ਅੱਜ ਕੱਲ੍ਹ ਠੇਕਿਆਂ ਦੇ ਵੀ ਕੁੜੀਆਂ ਮੇਰੇ ਖਿਆਲ 'ਚ ਦਾਰੂ ਦੀਆਂ ਬੋਤਲਾਂ ਲੈਂਦੀਆਂ ਦਿਖ ਜਾਣਗੀਆਂ ਅੱਜ ਕੱਲ੍ਹ ਤਾਂ।
ਜੀ। ਕਈ ਘਰਾਂ ਦੀ ਸਮੱਸਿਆ, ਉਹ ਕਹਿੰਦੇ ਕਿ ਹਾਂ ਵੀ ਕੋਈ ਵੱਡਾ ਨਸ਼ਾ ਨਹੀਂ ਹੈਗਾ, ਦਾਰੂ ਪੀਂਦੇ ਆ।
ਦਾਰੂ ਪੀਣੀ ਤੁਹਾਨੂੰ ਪਤਾ ਆਪਣੇ ਇੱਕ ਪੰਜਾਬ ਦੇ ਵਿੱਚ ਵੈਸੇ ਵੀ ਰਾਇਲਟੀ ਮੰਨੀ ਜਾਂਦੀ ਹੈ, ਲੇਕਿਨ ਉਹ ਇੱਕ ਸੀਮਾ ਹੁੰਦੀ ਹੈ।
ਹਾਂ ਬਿਲਕੁਲ। ਹੂੰ
ਤੁਸੀਂ ਇੱਕ ਪੈਗ ਲੈ ਲਿਆ, ਦੋ ਪੈਗ ਲੈ ਲਏ, ਉਹ ਤੁਹਾਡੀ ਇੱਕ ਨਾਲੇ ਤਾਂ ਤੁਹਾਡੇ ਸਰੀਰ ਦੇ ਉੱਤੇ ਉਹ ਘਿਓ ਵਰਗਾ ਕੰਮ ਕਰਦਾ ਹੈ ਜੇ ਤੁਸੀਂ ਇੱਕ ਜਾਂ ਦੋ ਪੈਗ ਲੈਂਦੇ ਹੋ।
ਓਕੇ। ਹੂੰ
ਪਰ ਜਦੋਂ ਤੁਸੀਂ 2 ਤੋਂ 3, 3 ਤੋਂ 4, 4 ਤੋਂ 5, ਫਿਰ ਉਹ ਤੁਹਾਡਾ ਸਿਰ ਘੁਮਾਉਣ ਵਾਲਾ ਕੰਮ ਕਰ ਗਿਆ।
ਅੱਛਾ, ਮਤਲਬ ਕੁਝ ਪਰਸੈਂਟ ਜਿਹੜੀ ਦਾਰੂ ਹੈ ਉਹ ਸਾਡੇ ਵਾਸਤੇ ਵਰਦਾਨ ਹੈ।
ਤੁਸੀਂ ਇੱਕ ਪੈਗ ਜਾਂ ਦੋ ਪੈਗ ਲੈ ਲਓ, ਤੁਹਾਡੇ ਉਹਦੇ ਨਾਲ ਕੀ ਹੁੰਦਾ, ਬਲੱਡ ਦਾ ਸਰਕੂਲੇਸ਼ਨ ਵਧੀਆ ਹੋ ਜਾਂਦਾ ਬਹੁਤ।
ਆਮ ਤੌਰ ਤੇ ਨਾ ਘਰਾਂ ਦੇ ਵਿੱਚ ਇਹ ਹੁੰਦਾ ਕਿ ਖਾਂਸੀ ਹੋਈ, ਜ਼ੁਕਾਮ ਹੋਇਆ, ਲਿਆਓ ਜੀ ਬਰਾਂਡੀ ਦਾ ਇੱਕ ਤੁਸੀਂ ਢੱਕਣ ਲੈ ਕੇ ਆਓ, ਇੱਕ ਚਮਚ ਲੈ ਕੇ ਆਓ, ਉਹ ਪੀਣ ਦੇ ਨਾਲ ਉਹ ਦਰਦਾਂ ਠੀਕ ਹੋ ਜਾਂਦੀਆਂ। ਕੀ ਇਹ ਸੱਚ ਹੈ ਚੀਜ਼ਾਂ?
ਜਦੋਂ ਆਪਣੇ ਬੱਚੇ ਛੋਟੇ ਹੁੰਦੇ ਆ, 2, 4, 5 ਸਾਲ ਦੇ ਹੁੰਦੇ ਆ ਨਾ, ਆਪਾਂ ਉਹਨਾਂ ਵਾਸਤੇ ਸਾਡੇ ਬਜ਼ੁਰਗ ਸਪੈਸ਼ਲ ਬੋਤਲ ਲਿਆ ਕੇ ਰੱਖਦੇ ਸੀਗੇ ਵੀ ਜਦੋਂ ਵੀ ਇਹਨੂੰ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ ਤਾਂ ਇੱਕ ਡਾਟਾ ਇਹਨੂੰ ਜਿਹੜਾ ਹੈਗਾ ਪਾਣੀ 'ਚ ਪਾ ਕੇ ਦੇ ਦਿਓ ਬੱਚੇ ਨੂੰ, ਠੀਕ ਹੈ।
ਹੂੰ ਹੂੰ ਜੀ।
ਮੈਂ ਵੀ ਤਾਂ ਉਹੀ ਕਹਿ ਰਿਹਾ ਨਾ ਵੀ ਚਾਹੇ ਉਹ ਵੱਡਾ ਚਾਹੇ ਉਹ ਬੱਚਾ ਹੈ, ਜੇ ਆਪਾਂ ਉਹਨੂੰ ਇੱਕ ਲਿਮਟਿਡ ਮਾਤਰਾ 'ਚ ਦੇਵਾਂਗੇ ਤਾਂ ਉਹ ਆਪਣੇ ਲਈ ਦਵਾਈ ਦਾ ਕੰਮ ਕਰੇਗੀ। ਅਫੀਮ ਵਾਲੇ, ਭੁੱਕੀ ਵਾਲੇ, ਚਿੱਟੇ ਵਾਲੇ, ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ, ਸ਼ਰਾਬ ਦਾ ਨਸ਼ਾ, ਭੰਗ, ਇਹੋ ਜਿਹੇ, ਜਾਂ ਅੱਜ ਕੱਲ੍ਹ ਮੈਡੀਕਲ ਨਸ਼ੇ ਵੀ ਬੜੇ ਚੱਲਦੇ ਨੇ, ਗੋਲੀਆਂ ਕੈਪਸੂਲ ਵੀ ਚੱਲਦੇ ਨੇ, ਕੈਪਸੂਲ ਚੱਲਦੇ ਨੇ, ਤਾਂ ਉਹ ਅਸੀਂ ਸਾਰੇ ਜਿਹੜੇ ਹੈਗੇ ਆ ਅਸੀਂ ਆਪਣੀਆਂ ਆਯੁਰਵੈਦਿਕ ਦਵਾਈਆਂ ਦੇ ਨਾਲ ਛੁਡਵਾ ਦਿੰਦੇ ਆ।
ਹੂੰ ਹੂੰ ਕੈਪਸੂਲ ਗੋਲੀਆਂ। ਹੂੰ ਇਦਾਂ ਦੀ ਕੋਈ ਘਟਨਾ, ਕੋਈ ਇਦਾਂ ਦਾ ਮਾਮਲਾ ਜਿਹਨੂੰ ਤੁਹਾਨੂੰ ਖੁਦ ਨੂੰ ਪਰੇਸ਼ਾਨ ਕੀਤਾ ਹੋਵੇ ਕਿ ਇਹ ਕਿਉਂ?
ਉਹਨਾਂ ਦਾ ਜਦੋਂ ਇੱਕ ਬੱਚਾ ਨਸ਼ੇ 'ਚ ਪੈ ਗਿਆ ਤਾਂ ਉਸਨੇ ਸਾਰਾ ਕੁਝ ਵੇਚ ਵੱਟਤਾ, ਔਰ ਜਿਹੜੇ ਲੋਕੀ ਉਹਨਾਂ ਦੇ ਘਰੇ ਆ ਕੇ ਕੰਮ ਕਰਦੇ ਸੀ, ਅੱਜ ਉਹਨਾਂ ਦੀ ਮਾਂ ਲੋਕਾਂ ਦੇ ਘਰੇ ਜਾ ਕੇ ਕੰਮ ਕਰ ਰਹੀ।
ਹੂੰ
ਸਾਨੂੰ ਪਰਮਾਤਮਾ ਨੇ ਐਸੀ ਇੱਕ ਸ਼੍ਰੇਣੀ 'ਚ ਰੱਖਿਆ ਕਿ ਅਸੀਂ ਠੀਕ ਹੈ, ਅਸੀਂ ਜੀਵਿਕਾ ਚਲਾਉਣ ਵਾਸਤੇ ਦਵਾਈਆਂ ਵੇਚਦੇ ਆ, ਲੋਕਾਂ ਨੂੰ ਦਵਾਈਆਂ ਦਿੰਦੇ ਆ, ਪਰ ਇਹ ਵੀ ਨਾਲ ਹੈ ਵੀ ਅਸੀਂ ਦਵਾਈਆਂ ਦੇ ਕੇ ਪੈਸੇ ਵੀ ਲੈਂਦੇ ਆ ਤੇ ਅਸੀਂ ਨਾਲ ਦਵਾਵਾਂ ਵੀ ਲੈਂਦੇ ਆ। ਜ਼ਿਆਦਾਤਰ ਇਹ ਲੋਕਾਂ ਨੂੰ ਇੱਕ ਬਹੁਤ ਵੱਡਾ ਵਹਿਮ ਹੈ ਵੀ ਜੇ ਮੈਂ ਨਸ਼ਾ ਨਹੀਂ ਕੀਤਾ ਤਾਂ ਮੈਂ ਮਰ ਜਾਊਂਗਾ, ਮੈਨੂੰ ਦੌਰਾ ਦੂਰਾ ਪੈ ਜਾਊਗਾ।
ਹੂੰ ਜੀ।
ਤਾਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਮਾਤਾ ਤੁਸੀਂ ਇੱਕ ਵਾਰੀ ਆਪਣੇ ਬੱਚੇ ਨੂੰ ਸਾਡੇ ਕੋਲ ਲੈ ਆਓ, ਅਸੀਂ ਉਹਨਾਂ ਦੀ ਕਾਉਂਸਲਿੰਗ ਵੀ ਕਰਾਂਗੇ, ਉਹਨੂੰ ਸਮਝਾਵਾਂਗੇ ਵੀ, ਠੀਕ ਹੈ।
ਹੂੰ ਹੂੰ
ਉਸ ਤੋਂ ਬਾਅਦ ਤੁਸੀਂ ਆਪ ਦੇਖਿਓ ਵੀ ਤੁਹਾਡਾ ਬੱਚਾ ਖੁਦ ਨਸ਼ੇ ਨੂੰ ਛੱਡਣ ਵਾਸਤੇ ਕਹੇਗਾ ਕਿ ਮਾਤਾ ਮੈਨੂੰ ਦਵਾਈ ਦੇ, ਮੈਂ ਇਸ ਨਸ਼ੇ ਤੋਂ ਬਾਹਰ ਨਿਕਲਣਾ ਹੈ।
ਤੁਹਾਡੇ ਸਾਰਿਆਂ ਦਾ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਅੱਜ ਗੱਲ ਕਰਾਂਗੇ ਨਸ਼ਿਆਂ ਦੀ, ਜਿਸ ਨੇ ਪੂਰੇ punjab ਭਰ ਦੇ ਵਿੱਚ ਤੇਜ਼ੀ ਦੇ ਨਾਲ ਪੈਰ ਪਸਾਰੇ ਹੋਏ ਨੇ। ਸਰਕਾਰਾਂ ਤੇ ਪ੍ਰਸ਼ਾਸਨ ਦੇ ਵੱਲੋਂ ਆਪੋ ਆਪਣੇ ਪੱਧਰ ਦੇ ਉੱਪਰ ਨਸ਼ੇ ਦੀ ਰੋਕਥਾਮ ਵਾਸਤੇ ਉਪਾਅ ਕੀਤੇ ਜਾ ਰਹੇ ਨੇ, ਪਰ ਕਿਹਾ ਜਾਂਦਾ ਹੈ ਕਿ ਆਯੁਰਵੈਦਿਕ ਦੇ ਵਿੱਚ ਨਸ਼ੇ ਛੱਡਣ ਦਾ ਸਭ ਤੋਂ ਵਧੀਆ ਤਰੀਕਾ ਮੰਨਿਆ ਜਾਂਦਾ ਹੈ, ਸਭ ਤੋਂ ਵਧੀਆ ਇਲਾਜ ਆਯੁਰਵੈਦਿਕ ਦਾ ਹੀ ਮੰਨਿਆ ਜਾਂਦਾ ਹੈ, ਜਿਸ ਕਾਰਨ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪੀੜ੍ਹੀ ਆਯੁਰਵੈਦਿਕ ਦਵਾਈਆਂ ਦੇ ਨਾਲ ਨਸ਼ਿਆਂ ਤੋਂ ਦੂਰ ਹੁੰਦੀ ਪਈ ਹੈ ਤੇ ਹਮੇਸ਼ਾ ਹਮੇਸ਼ਾ ਦੇ ਲਈ ਨਸ਼ੇ ਨੂੰ ਗੁੱਡ ਬਾਏ ਆਖ ਕੇ ਜਾਂਦੀ ਪਈ ਹੈ। ਸੋ ਨਸ਼ਾ ਛੁਡਾਉਣ ਦੇ ਵਿੱਚ ਜਿੱਥੇ ਬਹੁਤ ਸਾਰੇ ਵੈਦਾਂ ਦਾ ਨਾਮ ਆਉਂਦਾ ਹੈ ਤੇ ਉਹਨਾਂ ਵਿੱਚੋਂ ਇੱਕ ਨਾਮ ਡਾਕਟਰ ਗੁਪਤਾ ਦਾ ਵੀ ਆਉਂਦਾ ਹੈ। ਸੋ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ ਗੁਪਤਾ ਸਾਹਿਬ, ਸਭ ਤੋਂ ਪਹਿਲਾਂ ਦੱਸੋ ਸਿਹਤਾਂ ਕਿਵੇਂ ਨੇ ਤੁਹਾਡੀਆਂ?
ਬਹੁਤ ਵਧੀਆ ਜੀ, ਤੁਸੀਂ ਦੱਸੋ ਤੁਸੀਂ ਕਿਵੇਂ ਹੋ?
ਜੀ ਬਹੁਤ ਵਧੀਆ ਜੀ। ਅੱਛਾ ਗੁਪਤਾ ਜੀ, ਤੁਹਾਡੇ ਬਾਰੇ ਬਹੁਤ ਕੁਝ ਸੁਣਿਆ ਕਿ ਤੁਹਾਡੇ ਕੋਲ ਕਹਿੰਦੇ ਇਹੋ ਜਿਹੀ ਪਿਟਾਰੀ ਆ ਜਿਹਦੇ ਵਿੱਚ ਤੁਸੀਂ ਇਦਾਂ ਦਾ ਖਜ਼ਾਨਾ ਰੱਖਿਆ ਹੋਇਆ ਹੈ ਕਿ ਜਦੋਂ ਤੁਹਾਡੇ ਕੋਲ ਕੋਈ ਨੌਜਵਾਨ ਆਉਂਦਾ ਹੈ, ਉਹ ਗੱਲ ਆਖਦਾ ਹੈ ਕਿ ਆ ਕੇ ਕਿ ਮੈਂ ਨਸ਼ੇ ਦੇ ਨਾਲ ਜੁੜਿਆ ਹੋਇਆ ਹਾਂ ਜਾਂ ਮੈਨੂੰ ਨਸ਼ਾ ਕਰਨ ਦੀ ਆਦਤ ਹੈ ਜਾਂ ਮੈਂ ਬਹੁਤ ਵਾਰ ਕੋਸ਼ਿਸ਼ ਕਰਦਾ ਕਿ ਮੇਰੇ ਕੋਲੇ ਨਸ਼ਾ ਛੁੱਟਦਾ ਹੀ ਨਹੀਂ, ਤੇ ਤੁਸੀਂ ਉਸ ਪਿਟਾਰੀ ਦੇ ਵਿੱਚੋਂ ਆਪਣਾ ਖਜ਼ਾਨਾ ਕੱਢ ਕੇ ਉਹਨਾਂ ਨੂੰ ਦਿੰਦੇ ਹੋ ਤੇ ਉਹਨਾਂ ਦਾ ਨਸ਼ਾ ਛੁੱਟ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ ਸੱਚ ਹੈ ਜੀ।
ਕੀ ਇਹ ਗੱਲ ਸੱਚ ਹੈ?
ਸਾਡੀ ਆ ਜਾਦੂ ਦੀ, ਆਹ ਦੇਖੋ, ਆਹ ਜਾਦੂ ਦੀ ਪਿਟਾਰੀ ਤੁਹਾਡੇ ਸਾਹਮਣੇ ਮੈंने ਰੱਖੀ ਹੋਈ ਹੈ।
ਤੇ ਉਹ ਪਿਟਾਰੀ ਕਿੱਥੇ ਹੈ ਤੁਹਾਡੀ? ਹੂੰ
ਇਹਨਾਂ ਦੇ ਵਿੱਚੋਂ ਹੀ ਅਸੀਂ ਆਪਣੇ ਪੇਸ਼ੈਂਟ ਦੀ ਇੱਕ ਵਾਰ ਪੂਰੀ ਤਰ੍ਹਾਂ ਉਹਨੂੰ ਐਨਾਲਾਈਜ਼ ਕਰਕੇ ਉਹਦੀ ਪ੍ਰੋਬਲਮ ਨੂੰ, ਕਿੰਨੀ ਕੁ ਸਮੱਸਿਆ, ਕਿੰਨੀ ਦੇਰ ਤੋਂ ਨਸ਼ਾ ਕਰ ਰਿਹਾ, ਕਾਹਦਾ ਨਸ਼ਾ ਕਰ ਰਿਹਾ, ਤੇ ਉਸ ਤਰੀਕੇ ਨਾਲ ਅਸੀਂ ਉਹਨਾਂ ਦੀ ਡੋਜ਼ ਨਸ਼ੇ ਦੀ ਇੱਕ ਉਹਨਾਂ ਦੇ ਮੂੰਹ ਤੋਂ ਸੁਣਨ ਤੋਂ ਬਾਅਦ ਫਿਰ ਅਸੀਂ ਆਪਣੀ ਦਵਾਈ ਉਸ ਹਿਸਾਬ ਨਾਲ ਦਿੰਦੇ ਹਾਂ ਕਿ ਪੇਸ਼ੈਂਟ ਨੂੰ ਸਾਡੀ ਪਹਿਲੀ ਡੋਜ਼ ਤੋਂ ਹੀ ਅਸਰ ਦਿਖਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਹੂੰ ਅੱਛਾ, ਤੇ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਖਜ਼ਾਨਾ ਰੱਖਿਆ ਹੋਇਆ, ਇਸ ਖਜ਼ਾਨੇ ਦੇ ਵਿੱਚ ਕਿਹੜੀਆਂ-ਕਿਹੜੀਆਂ ਦਵਾਈਆਂ, ਇਹ ਵੀ ਦੱਸੋ ਥੋੜਾ।
ਹਾਂਜੀ,
ਤੇ ਇਹ ਵੀ ਸੁਣਿਆ ਕਿ ਤੁਸੀਂ ਇੱਕ ਦਿਨ ਦੇ ਵਿੱਚ ਨਸ਼ੇ ਦੀ ਤੋੜ ਤੱਕ ਤੋੜ ਦਿੰਦੇ ਹੋ।
ਬਿਲਕੁਲ ਜੀ, ਸਾਡੇ ਕੋਲੇ ਦੇਖੋ ਜਿਹੜੀਆਂ ਇਹ ਅਸੀਂ ਤੁਹਾਨੂੰ ਦਵਾਈਆਂ ਆਪਣੀ ਪਟਾਰੀ ਚੋਂ ਕੱਢੀਆਂ ਹੋਈਆਂ, ਇਹ ਪਿਓਰ ਆਯੁਰਵੈਦਿਕ ਹਰਬਲ ਨੇ। ਇਹਨਾਂ 'ਚ ਕੋਈ ਸਾਈਡ ਇਫੈਕਟ ਜਾਂ ਕੋਈ ਸਟੀਰਾਇਡ ਜਾਂ ਕੋਈ ਇੰਗਲਿਸ਼ ਮੈਡੀਸਨ, ਇਸ ਤਰ੍ਹਾਂ ਦਾ ਅਸੀਂ ਕੁਝ ਵੀ ਯੂਜ਼ ਨਹੀਂ।
ਲੈ ਜਾਈਏ ਇਹਨਾਂ ਨੂੰ ਟੈਸਟ ਵਾਸਤੇ ਦਵਾਈਆਂ ਨੂੰ?
110% ਲੈ ਕੇ ਜਾਓ। ਸਾਡੀ ਤਾਂ ਜਿਹੜੇ ਸਾਡੇ ਕੋਲੇ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਵੀ ਸਾਡਾ ਪੂਰੀ ਤਰ੍ਹਾਂ ਇਸ ਚੀਜ਼ ਦੇ ਉੱਤੇ ਚੈਲੰਜ ਹੈ ਵੀ ਸਾਡੀ ਦਵਾਈ ਨੂੰ ਤੁਹਾਨੂੰ ਕੋਈ ਲੱਗਦਾ ਵੀ ਇਸਦੇ ਵਿੱਚ ਨਸ਼ੇ ਦੀ ਗੱਲ ਹੈਗੀ ਹੈ, ਤੁਸੀਂ ਉਹਨੂੰ ਆਪਣੇ ਲੈਵਲ ਤੇ ਚੈੱਕ ਕਰਾ ਸਕਦੇ ਹੋ। ਜੇ ਤੁਹਾਨੂੰ ਲੈਬੋਰਟਰੀ ਦੇ ਵਿੱਚੋਂ ਇਸ ਤਰ੍ਹਾਂ ਦਾ ਸਾਈਨ ਆਉਂਦਾ ਤਾਂ ਅਸੀਂ ਤੁਹਾਡੇ ਮੁਜਰਮ ਹੈ।
ਗੁਪਤਾ ਜੀ, ਹੁਣੇ ਕਮੈਂਟ ਆਉਣੇ ਸ਼ੁਰੂ ਹੋ ਜਾਣੇ ਆ ਤੇ ਉਹਨਾਂ ਨੇ ਕਹਿਣਾ ਕਿ ਇਹ ਸਿਰਫ ਕੈਮਰੇ ਅੱਗੇ ਬੋਲਦੇ ਆ, ਕਰਦੇ ਕੁਛ ਨਹੀਂ।
ਮੈਡਮ, ਕੈਮਰੇ ਅੱਗੇ ਬੋਲਣਾ ਔਰ ਰਿਐਲਿਟੀ ਬੋਲਣਾ ਇੱਕੋ ਹੀ ਗੱਲ ਹੈ, ਕਿਉਂਕਿ ਮੈਂ ਔਨ ਰਿਕਾਰਡ ਬੋਲ ਰਿਹਾ, ਕੱਲ ਨੂੰ ਮੈਂ ਆਪਣੀ ਇਸ ਗੱਲ ਤੋਂ ਮੁੱਕਰ ਨਹੀਂ ਸਕਦਾ। ਤਾਂ ਆਫ ਕੈਮਰਾ ਤਾਂ ਮੈਂ ਜੋ ਮਰਜ਼ੀ ਬੋਲੀ ਜਾਵਾਂ, ਪਰ ਔਨ ਕੈਮਰਾ ਤਾਂ ਅਸੀਂ ਵੀ ਉਹੀ ਗੱਲ ਬੋਲਾਂਗੇ ਜਿਹਦੇ ਵਿੱਚ ਕੱਲ ਨੂੰ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਾ ਲੱਗੇ ਜਾਂ ਅਸੀਂ ਕਿਸੇ ਦੇ ਮਤਲਬ ਜੁਰਮਾਨੇ ਦੇ ਭਾਗੀਦਾਰ ਨਹੀਂ ਬਣੀਏ। ਤਾਂ ਮੈਂ ਔਨ ਕੈਮਰਾ ਕਹਿ ਰਿਹਾ ਵੀ ਸਾਡੀ ਇਹਨਾਂ ਦਵਾਈਆਂ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਕੈਮੀਕਲ, ਕੋਈ ਨਸ਼ਾ, ਸਿਰਫ ਆਰਗੈਨਿਕ ਜੜੀਆਂ ਬੂਟੀਆਂ ਤੋਂ ਬਣਿਆ ਹੋਇਆ ਹੈ ਔਰ ਪਹਿਲੀ ਖੁਰਾਕ ਤੋਂ ਹੀ ਪੇਸ਼ੈਂਟ ਦੀ ਜਿਹੜੀ ਤੋੜ ਹੈ ਉਹ ਅਸੀਂ ਜਿਹੜੀ ਹੈਗੀ ਹੈ ਬੰਦ ਕਰਨੀ ਸ਼ੁਰੂ ਕਰ ਦਿੰਦੇ ਹਾਂ।
ਹੁਣ ਮਨ ਵਿੱਚ ਇਹ ਵੀ ਗੱਲਾਂ ਉੱਠਣੀਆਂ ਸ਼ੁਰੂ ਹੋ ਜਾਣੀਆਂ ਕਿ ਇਹ ਦਵਾਈਆਂ ਜੇ ਖਾਣੀਆਂ ਸ਼ੁਰੂ ਕਰ ਦਿੱਤੀਆਂ, ਬੇਸ਼ੱਕ ਨਸ਼ਾ ਛੁੱਟ ਜਾਏਗਾ, ਪਰ ਇਹਨਾਂ ਦਵਾਈਆਂ ਤੇ ਲੱਗ ਜੂਗਾ ਬੰਦਾ, ਜਿਵੇਂ ਸਰਕਾਰੀ ਹਸਪਤਾਲਾਂ ਦੇ ਵਿੱਚ ਮਿਲਦੀ ਨਾ ਜੀਭ ਥੱਲੇ ਰੱਖਣ ਵਾਲੀ ਗੋਲੀ।
ਦੇਖੋ, ਤੁਸੀਂ ਬਿਲਕੁਲ ਸਹੀ ਗੱਲ ਕਹਿ ਰਹੇ ਹੋ। ਸਾਡੇ ਕੋਲ ਵੀ ਜਦੋਂ ਕੋਈ ਨਵਾਂ ਪੇਸ਼ੈਂਟ ਆਉਂਦਾ ਹੈ ਤਾਂ ਉਹਦੇ ਮਨ 'ਚ ਵੀ ਸਭ ਤੋਂ ਪਹਿਲਾਂ ਇਹੀ ਸਵਾਲ ਹੁੰਦਾ ਹੈ ਕਿ ਡਾਕਟਰ ਸਾਹਿਬ, ਕਿਤੇ ਕੱਲ ਨੂੰ ਮੈਂ ਇਹਨਾਂ ਦਵਾਈਆਂ ਤੇ ਤਾਂ ਨਹੀਂ ਲੱਗ ਜਾਊਂਗਾ? ਲੇਕਿਨ ਸਾਡਾ ਜਿਹੜਾ ਹੈਗਾ, ਸਾਡੀ ਸਿਰਫ ਤੁਸੀਂ 2 ਤੋਂ 2.5 ਮਹੀਨੇ ਸਾਡੀ ਇਹ ਦਵਾਈ ਇਸਤੇਮਾਲ ਕਰਨੀ ਹੈ। ਉਸ ਤੋਂ ਬਾਅਦ ਤੁਹਾਨੂੰ ਨਾ ਤਾਂ ਸਾਡੀ ਦਵਾਈ ਦੀ ਲੋੜ ਰਹਿਣੀ ਹੈ, ਨਾ ਹੀ ਤੁਹਾਨੂੰ ਨਸ਼ੇ ਦੀ ਤੋੜ ਵੱਜਣੀ ਹੈ, ਕਿਉਂਕਿ ਅਸੀਂ 2 ਤੋਂ 2.5 ਮਹੀਨੇ 'ਚ ਤੁਹਾਡੀ ਬਾਡੀ ਨੂੰ ਬਿਲਕੁਲ ਡਿਟੌਕਸ ਕਰ ਦੇਣਾ, ਨਸ਼ੇ ਤੋਂ ਮੁਕਤ ਕਰ ਦੇਣਾ। ਬਸ ਤੁਸੀਂ ਕੀ ਸਾਥ ਦੇਣਾ ਸਾਡਾ, ਯਾਨੀ ਕਿ ਜਿਹੜਾ ਪੇਸ਼ੈਂਟ ਹੈ ਉਹਨੇ ਮੇਰਾ ਕੀ ਸਾਥ ਦੇਣਾ ਹੈ? ਇੱਕ ਤਾਂ ਉਹਦਾ ਮਨ ਬਣਿਆ ਵਾ ਹੋਵੇ ਕਿ ਮੈਂ ਨਸ਼ਾ ਨਹੀਂ ਕਰਨਾ, ਕਿਉਂਕਿ ਉਹ ਸਭ ਤੋਂ ਪਹਿਲਾਂ ਜ਼ਰੂਰੀ ਹੈ। ਦੂਸਰੀ ਗੱਲ ਜਿਹੜੀ ਸਭ ਤੋਂ ਅਹਿਮ ਹੈ, ਉਹ ਇਹ ਗੱਲ ਹੈ ਵੀ ਜੇ ਉਹਦਾ ਕੋਈ ਸੰਗ ਸਾਥ ਮਾੜੇ ਦੋਸਤਾਂ ਨਾਲ ਹੈ, ਉਹ ਉਹਨੂੰ ਛੱਡਣਾ ਪਊਗਾ।
ਓਕੇ, ਮਤਲਬ ਮਾੜੀ ਸੰਗਤ ਛੱਡਣੀ ਪੈਣੀ ਆ।
ਮਾੜੀ ਸੰਗਤ ਛੱਡਣੀ ਪਊਗੀ, ਕਿਉਂਕਿ ਜਦ ਤੱਕ ਤੁਸੀਂ ਮਾੜੀ ਸੰਗਤ ਨਹੀਂ ਛੱਡੋਗੇ, ਦੇਖੋ ਮਾੜੀ ਸੰਗਤ ਤੁਹਾਨੂੰ ਚੰਗੇ ਬੰਦੇ ਤੋਂ ਵੀ ਭੈੜਾ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਤੁਸੀਂ ਨਸ਼ਾ ਜਦੋਂ ਨਹੀਂ ਕਰਦੇ, ਕਿਸੇ ਸੰਗਤੀ 'ਚ ਜਾ ਕੇ ਪਹਿਲੀ ਵਾਰ ਕਰਦੇ ਹੋ ਨਾ, ਤਾਂ ਉਹ ਸੰਗਤ ਜਦੋਂ ਤੁਹਾਨੂੰ ਨਵੇਂ ਬੰਦੇ ਨੂੰ ਨਸ਼ਾ ਕਰਨ ਲਾ ਸਕਦੀ ਹੈ, ਤਾਂ ਇੱਕ ਨਸ਼ਾ ਕਰਦੇ ਹੋਏ ਬੰਦੇ ਨੂੰ ਦੁਬਾਰਾ ਤੋਂ ਨਸ਼ਾ ਲਗਾਉਣਾ ਤਾਂ ਉਹਨਾਂ ਲਈ ਸੌਖਾ ਹੈ।
ਬਿਲਕੁਲ।
ਠੀਕ ਹੈ ਨਾ? ਤਾਂ ਤੁਹਾਨੂੰ ਉਹ ਜ਼ਰੂਰ ਸਾਡੀ ਇਹ ਇੱਕ ਅਸੀਂ ਪੇਸ਼ੈਂਟ ਨੂੰ ਹਰ ਇੱਕ ਨੂੰ ਅਸੀਂ ਇਹੀ ਗੱਲ ਕਹਿੰਦੇ ਆ ਵੀ ਇੱਕ ਤਾਂ ਤੁਹਾਡਾ ਮਨ ਜ਼ਰੂਰ ਹੋਣਾ ਚਾਹੀਦਾ ਵੀ ਮੈਂ ਨਸ਼ਾ ਨਹੀਂ ਕਰਨਾ, ਦੂਜੀ ਗੱਲ ਹੈ ਸੰਗਤ। ਜੇ ਤੁਸੀਂ ਇਹ ਸਾਡੀਆਂ ਦੋ ਗੱਲਾਂ ਮੰਨ ਲਈਆਂ, ਮੈਂ ਕਹਿੰਦਾ ਮੇਰੇ ਕੋਲ ਇੱਕ ਵੀ ਪੇਸ਼ੈਂਟ ਐਸਾ ਨਹੀਂ ਹੈ ਜਿਹਨੇ ਮੇਰੀ ਦਵਾਈ ਦਾ ਇਸਤੇਮਾਲ ਕੀਤਾ ਹੋਵੇ ਤੇ ਨਸ਼ੇ ਨੂੰ ਟਾਟਾ ਬਾਏ ਬਾਏ ਨਾ ਕਿਹਾ ਹੋਵੇ।
ਅੱਛਾ, ਅੱਜ ਕੱਲ ਦੇ ਜ਼ਮਾਨੇ ਦੇ ਵਿੱਚ ਅਸੀਂ ਚਿੱਟੇ ਨੂੰ, ਅਫੀਮ ਨੂੰ, ਭੁੱਕੀ ਨੂੰ, ਹਨਾ, ਇਦਾਂ ਦੀਆਂ ਚੀਜ਼ਾਂ ਨੂੰ ਅਸੀਂ ਨਸ਼ਾ ਮੰਨਦੇ ਹਾਂ।
ਬਿਲਕੁਲ ਜੀ।
ਪਰ ਜਿਹੜੀਆਂ ਅਸੀਂ ਅੱਜ ਕੱਲ੍ਹ ਜਿਹੜੀਆਂ ਅਸੀਂ ਕਹਿ ਸਕਦੇ ਹਾਂ ਕਿ ਕੋਲਡ ਡਰਿੰਕਸ ਪੀਂਦੇ ਆ, ਉਹਨਾਂ ਵਿੱਚ ਵੀ ਕਹਿੰਦੇ ਨਸ਼ਾ ਵਾ।
ਦੇਖੋ, ਕੋਲਡ ਡਰਿੰਕ ਦੇ ਵਿੱਚ ਨਹੀਂ, ਜਿਹੜੇ ਅੱਜ ਕੱਲ ਇੱਕ ਸਪੈਸ਼ਲ ਚੱਲੇ ਹੋਏ ਆ ਨਾ ਐਨਰਜੀ ਡਰਿੰਕਸ, ਉਹਨਾਂ ਦੇ ਵਿੱਚ ਜ਼ਰੂਰ ਹੈਗਾ।
ਹਾਂ, ਐਨਰਜੀ ਡਰਿੰਕਸ,
ਔਰ ਤੁਸੀਂ ਦੇਖ ਲਓ ਵੀ ਅੱਜ ਕੱਲ ਆਪਣਾ ਜਿੰਨਾ ਵੀ ਯੂਥ ਹੈ, ਉਹ ਜ਼ਿਆਦਾਤਰ ਉਹ ਜਦੋਂ ਇੱਕ ਦੋ ਵਾਰੀ ਬੰਦਾ ਉਹਨੂੰ ਪੀਂਦਾ ਹੈ ਨਾ, ਤਾਂ ਉਹਨੂੰ ਸਰੀਰ 'ਚ ਐਨਰਜੀ ਲੱਗਦੀ ਹੈ। ਉਹਦਾ ਨਾਮ ਹੀ ਐਨਰਜੀ ਡਰਿੰਕ ਹੈ ਜਦੋਂ, ਤਾਂ ਉਹ ਐਨਰਜੀ ਜਦੋਂ ਉਹਨਾਂ ਨੂੰ ਨਜ਼ਰ ਆਉਂਦੀ ਹੈ, ਫਿਰ ਉਹਨਾਂ ਨੂੰ ਉਹ ਬਾਰ-ਬਾਰ ਪੀਣੀ ਪੈਂਦੀ ਹੈ। ਜਦੋਂ ਵੀ ਉਹ ਕੋਈ ਕਿਤੇ ਉਹਨਾਂ ਨੇ ਕੰਮ ਕਰਨਾ ਹੈ, ਉਹ ਕਹਿੰਦੇ ਜੀ ਸਾਡੇ 'ਚ ਐਨਰਜੀ ਨਹੀਂ ਹੈਗੀ, ਅਸੀਂ ਐਨਰਜੀ ਡਰਿੰਕ ਪੀ ਲਈਏ। ਤਾਂ ਹੈ ਉਹ ਵੀ
ਨਿੱਕੇ ਨਿੱਕੇ ਜਵਾਕ ਉਹ ਚੀਜ਼ਾਂ ਪੀ ਕੇ ਨਾ ਤੇ ਆਪਣੇ ਆਪ ਨੂੰ ਕਹਿੰਦੇ ਕਿ ਹਾਂ ਵੀ ਸਾਡੇ 'ਚ ਬਹੁਤ ਤਾਕਤ ਆ ਗਈ, ਹੁਣ ਜਿਹੜਾ ਮਰਜ਼ੀ ਕੰਮ ਕਰਵਾ ਲਓ।
ਬਿਲਕੁਲ ਜੀ, ਉਹ ਵੀ ਇੱਕ ਤਰ੍ਹਾਂ ਦਾ ਉਹਦੇ ਵਿੱਚ ਇਸ ਤਰ੍ਹਾਂ ਦਾ ਕੋਈ ਹੈਗਾ ਕੈਫੀਨ ਵਗੈਰਾ ਪਾਇਆ ਹੋਇਆ, ਪਰ ਬਟ ਉਹ ਬੜੀ ਨੋਮੀਨਲ ਜੀ ਉਹਦੇ ਵਿੱਚ ਮਾਤਰਾ ਹੁੰਦੀ ਹੈ। ਠੀਕ ਹੈ, ਉਹਦੇ ਵਿੱਚ ਇਹ ਨਹੀਂ ਹੁੰਦਾ ਕਿ ਜੇ ਬੰਦਾ ਬਾਈ ਚਾਂਸ ਉਹਨੂੰ ਛੱਡ ਵੀ ਦਵੇ ਤਾਂ ਉਹਨੂੰ ਕੋਈ ਤੋੜ ਨਹੀਂ ਪੈਂਦੀ ਹੈਗੀ। ਠੀਕ ਹੈ, ਥੋੜਾ ਬਹੁਤਾ ਦਿੱਕਤ ਆ ਤਾਂ ਜਦੋਂ ਆਪਾਂ ਸਰ ਤੁਸੀਂ ਤਾਂ ਮੈਡਮ ਇਹਦੀ ਗੱਲ ਕਰਦੇ ਹੋ, ਕਈ ਲੋਕੀ ਚਾਹ ਦੇ ਐਡਿਕਟ ਹੈ।
ਅੱਛਾ, ਉਹਦੇ ਵਿੱਚ ਵੀ ਕੁਝ ਮਤਲਬ
ਉਹਦੇ ਵਿੱਚ ਹੁੰਦਾ ਕੁਝ ਨਹੀਂ, ਮਤਲਬ ਐਡਿਕਸ਼ਨ ਦੀ ਗੱਲ ਕਰ ਰਹੇ ਹਾਂ, ਆਦਤ ਦੀ ਗੱਲ ਕਰ ਰਹੇ ਹਾਂ। ਲੇਕਿਨ ਜਿਹੜੀ ਸਭ ਤੋਂ ਭੈੜੀ ਹੈ ਉਹ ਨਸ਼ੇ ਦੀ ਹੈ, ਕਿਉਂਕਿ ਜਦੋਂ ਤੱਕ ਜਿਹੜਾ ਬੰਦਾ ਨਸ਼ਾ ਕਰਨ ਲੱਗ ਗਿਆ, ਜਦੋਂ ਉਹਨੂੰ ਨਸ਼ਾ ਨਹੀਂ ਮਿਲੇਗਾ, ਉਹ ਤਾਂ ਮੰਜੇ ਤੋਂ ਵੀ ਨਹੀਂ ਉੱਠਦਾ। ਤੋੜ ਪੈ ਰਹੀ ਹੈ, ਲੱਤਾਂ ਦੁਖ ਰਹੀਆਂ, ਅੱਖਾਂ ਦੇ ਵਿੱਚੋਂ ਪਾਣੀ ਆ ਰਿਹਾ, ਛਿੱਕਾਂ ਲੱਗ ਗਈਆਂ, ਲੂਜ਼ ਮੋਸ਼ਨ ਲੱਗ ਗਏ। ਉਹ ਤਾਂ ਕਹਿੰਦੇ ਜੀ ਮੇਰਾ ਹੱਥ ਇੱਥੇ ਤੋਂ ਇੱਥੇ ਤੱਕ ਨਹੀਂ ਉੱਠਦਾ ਹੈਗਾ, ਪਹਿਲਾਂ ਤਾਂ ਮੈਨੂੰ ਚਮਚਾ ਖਿਲਾਓ ਭੁੱਕੀ ਦਾ ਜਾਂ ਫੀਮ ਦੀ ਮੈਨੂੰ ਗੋਲੀ ਦਿਓ ਵੱਟ ਕੇ, ਤਾਂ ਉਹ ਜਾਂ ਟੀਕਾ ਲਾਊਗਾ ਉਹ, ਜੋ ਵੀ ਉਹ ਨਸ਼ਾ ਕਰ ਰਿਹਾ ਹੈਗਾ, ਤਾਂ ਉਹ ਨਸ਼ੇ ਦਾ ਉਹ ਇੰਨਾ ਕੁ ਆਦੀ ਹੋ ਜਾਂਦਾ ਹੈ ਕਿ ਉਸ ਤੋਂ ਬਿਨਾਂ ਉਹਦਾ ਰਹਿ ਪਾਣਾ ਨਾਮੁਮਕਿਨ ਦੀ ਤਰ੍ਹਾਂ ਹੈਗਾ। ਲੇਕਿਨ ਸਾਡੀਆਂ ਇਹਨਾਂ ਆਯੁਰਵੈਦਿਕ ਦਵਾਈਆਂ ਦੇ ਨਾਲ ਅਸੀਂ ਉਹਨਾਂ ਨੂੰ ਬਿਲਕੁਲ ਇਸ ਨਸ਼ੇ ਦੀ ਦਲਦਲ ਚੋਂ ਬਾਹਰ ਕੱਢ ਲੈਂਦੇ ਹਾਂ।
ਜੀ, ਅੱਛਾ, ਤੁਸੀਂ ਆਖਿਆ ਕਿ ਦੋ ਚੀਜ਼ਾਂ ਕੰਪਲਸਰੀ ਹੋਣੀਆਂ ਚਾਹੀਦੀਆਂ, ਇੱਕ ਤਾਂ ਜਿਹੜਾ ਨਸ਼ਾ ਕਰਦਾ ਉਹ ਇਹ ਮਨ 'ਚ ਧਾਰ ਕੇ ਆਵੇ ਕਿ ਉਹਨੇ ਨਸ਼ਾ ਛੱਡਣਾ ਹੀ ਛੱਡਣਾ, ਤੇ ਦੂਜੀ ਤੁਸੀਂ ਇਹ ਸ਼ਰਤ ਰੱਖੀ ਹੈ ਕਿ ਉਹਨੂੰ ਮਾੜੀ ਸੰਗਤ ਛੱਡਣੀ ਪੈਣੀ ਆ। ਹੁਣ ਸਾਨੂੰ ਸਭ ਨੂੰ ਪਤਾ ਕਿ punjab ਦੇ ਕੀ ਹਾਲਾਤ ਬਣੇ ਹੋਏ ਆ, ਮਤਲਬ ਕਿ ਹਰ ਦੂਜੇ ਘਰ ਦੇ ਵਿੱਚ ਕੋਈ ਨਾ ਕੋਈ ਨਸ਼ਾ ਨੌਜਵਾਨ ਕਰਦਾ ਹੀ ਕਰਦਾ ਹੈ, ਭਾਵੇਂ ਨੌਜਵਾਨ ਕੁੜੀ ਹੋਵੇ, ਭਾਵੇਂ ਮੁੰਡਾ ਹੋਵੇ, ਭਾਵੇਂ ਜਵਾਕ ਹੋਵੇ, ਭਾਵੇਂ ਬਜ਼ੁਰਗ ਹੋਵੇ। ਬੀੜੀ ਤੋਂ ਲੈ ਕੇ ਚਿੱਟੇ ਤੱਕ ਦਾ ਨਸ਼ਾ ਸਾਡੇ punjab ਦੇ ਵਿੱਚ ਬਹੁਤ ਤੇਜ਼ੀ ਦੇ ਨਾਲ ਵਧਿਆ ਹੋਇਆ ਵਾ। ਪਰ ਇਦਾਂ ਦੇ ਵੀ ਘਰ, ਇਦਾਂ ਦੇ ਵੀ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਜਿਹੜਾ ਵਿਅਕਤੀ ਨਸ਼ਾ ਕਰਦਾ ਉਹਨੂੰ ਤਾਂ ਕੋਈ ਸੁੱਧ-ਬੁੱਧ ਹੈ ਨਹੀਂ, ਪਰ ਪਿੱਛੇ ਰਹਿੰਦੇ ਪੂਰੇ ਪਰਿਵਾਰ ਨੂੰ ਇਹ ਆ ਕਿ ਸਾਡਾ ਜਵਾਕ, ਸਾਡੀ ਧੀ, ਸਾਡਾ ਬੱਚਾ ਉਸ ਦਲਦਲ ਚੋਂ ਬਾਹਰ ਨਿਕਲੇ, ਤੇ ਉਹਨੂੰ ਕਿਵੇਂ ਫਿਰ ਨਸ਼ੇ ਤੋਂ ਛੁਡਾਵਾਂਗੇ ਅਸੀਂ?
ਦੇਖੋ, ਸਾਡੇ ਕੋਲੇ ਦੋ ਤਰ੍ਹਾਂ ਦੀਆਂ ਦਵਾਈਆਂ ਨੇ। ਇੱਕ ਦਵਾਈ ਸਾਡੇ ਕੋਲੇ ਹੈਗੀ ਹੈ ਵੀ ਜਿਹੜਾ ਪੇਸ਼ੈਂਟ ਜਾਂ ਜਿਹੜਾ ਮਰੀਜ਼ ਖੁਦ ਨਸ਼ਾ ਛੱਡਣਾ ਚਾਹੁੰਦਾ ਹੈ, ਕਿਉਂਕਿ ਕਈ ਮਰੀਜ਼ ਸਾਡੇ ਕੋਲੇ ਜਿਹੜੇ ਆਉਂਦੇ ਆ ਨਾ, ਉਹ ਨਸ਼ਾ ਕਰ ਕਰਕੇ ਥੱਕ ਚੁੱਕੇ ਨੇ। ਥੱਕ ਕਿਵੇਂ ਚੁੱਕੇ ਨੇ? ਦੇਖੋ, ਨਸ਼ਾ ਉਹਨਾਂ ਨੂੰ ਫ੍ਰੀ ਤਾਂ ਮਿਲਦਾ ਨਹੀਂ, ਪੈਸਿਆਂ ਨਾਲ ਮਿਲਦਾ ਹੈ ਨਾ। ਉਹ ਪੈਸਾ ਉਹਨਾਂ ਨੂੰ ਅਰਨ ਕਰਨ ਵਾਸਤੇ ਕਿੰਨੀਆਂ ਕੁ ਮਿਹਨਤਾਂ ਕਰਨੀਆਂ ਪੈਂਦੀਆਂ, ਕਿੰਨੀਆਂ ਕੁ ਲੋਕਾਂ ਨਾਲ ਝੂਠ ਵੀ ਬੋਲਦੇ ਆ, ਕਈ ਵਾਰੀ ਕੋਈ ਗਲਤ ਕੰਮ ਵੀ ਕਰ ਲੈਂਦੇ ਆ, ਕਿਉਂਕਿ ਜਦੋਂ ਉਹਨਾਂ ਨੂੰ ਨਸ਼ੇ ਦੀ ਤੋੜ ਲੱਗਦੀ ਹੈ, ਘਰੋਂ ਪੈਸੇ ਚੋਰੀ ਕਰ ਲਏ, ਕਿਸੇ ਲੋਕਾਂ ਤੋਂ ਚੋਰੀ ਕਰ ਲਏ, ਹਨਾ। ਉਹ ਕਹਿੰਦੇ ਜੀ ਅਸੀਂ ਤਾਂ ਹੁਣ ਥੱਕ ਗਏ, ਅਸੀਂ ਇਸ ਨੂੰ ਹੁਣ ਬਿਲਕੁਲ ਛੱਡਣਾ ਹੈ। ਤਾਂ ਉਹਦੇ ਲਈ ਤਾਂ ਸਾਡੀਆਂ ਇਹ ਦਵਾਈਆਂ ਜਿਹੜੀਆਂ ਅਸੀਂ ਉਹਨਾਂ ਨੂੰ ਦਿੰਦੇ ਆ ਗੋਲੀ ਕੈਪਸੂਲ ਦੇ ਰੂਪ ਦੇ ਵਿੱਚ, ਜਿਹੜਾ ਕਿ ਅਸੀਂ ਪਹਿਲੇ ਦਿਨ ਤੋਂ ਹੀ ਉਹਨੂੰ ਕਹਿ ਦਿੰਦੇ ਆ ਵੀ ਤੈਨੂੰ ਪਹਿਲੇ ਦਿਨ ਤੋਂ ਨਾ ਤਾਂ ਕੋਈ ਤੋੜ ਲੱਗੂਗੀ, ਨਾ ਹੀ ਤੈਨੂੰ ਤਕਲੀਫ ਹੋਏਗੀ, ਨਾ ਹੀ ਤੈਨੂੰ ਕਿਸੇ ਹਸਪੀਟਲ 'ਚ ਦਾਖਲ ਹੋਣ ਦੀ ਲੋੜ ਹੈ। ਸਿਰਫ ਤੈਨੇ ਸਾਡੀ ਮੈਡੀਸਨ ਟਾਈਮ ਟੂ ਟਾਈਮ ਖਾਣੀ ਹੈ। ਦੂਸਰਾ ਤੈਨੇ ਜਿਹੜੀ ਖੁਰਾਕ ਹੈ, ਸਭ ਤੋਂ ਅਹਿਮ ਰੋਲ ਵੀ ਨਾਲ ਖੁਰਾਕ ਦਾ ਹੈਗਾ ਵੀ ਤੈਨੇ ਖੁਰਾਕ ਵਧੀਆ ਖਾਣੀ ਹੈ। ਉਹ ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਤੁਸੀਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਨੀ ਹੈ, ਕਿਉਂਕਿ ਬਾਡੀ ਨੂੰ ਐਨਰਜੀ ਤਾਂ ਚਾਹੀਦੀ ਹੋਈ ਹੈ ਨਾ, ਤਾਂ ਐਨਰਜੀ ਆਪਾਂ ਖੁਰਾਕ ਰਾਹੀਂ ਲਵਾਂਗੇ।
ਬਿਲਕੁਲ।
ਜਿਹੜੀ ਸਾਡੀ ਦਵਾਈਆਂ ਉਹਨਾਂ ਨੇ ਜਿਹੜੀ ਬਾਡੀ ਦੇ ਵਿੱਚ ਤੋੜ ਲੱਗਦੀ ਹੈ ਨਸ਼ੇ ਦੀ, ਉਹਨੂੰ ਖਤਮ ਕਰ ਦੇਣਾ। ਐਨਰਜੀ ਖਾਣ ਪੀਣ 'ਚ ਉਹਨਾਂ ਨੂੰ ਐਨਰਜੀ ਆ ਜਾਣੀ ਹੈ, ਤਾਂ ਪੇਸ਼ੈਂਟ ਨੂੰ ਦੂਸਰੇ ਤੀਸਰੇ ਦਿਨ ਹੀ ਐਂ ਲੱਗਣ ਲੱਗ ਜਾਂਦਾ ਵੀ ਮੈਨੂੰ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ, ਮੈਨੂੰ ਤਾਂ ਕੋਈ ਨਸ਼ੇ ਦੀ ਕੋਈ ਲੋੜ ਹੀ ਨਹੀਂ। ਸਾਡੇ ਕੋਲ ਐਸੇ ਵੀ ਪੇਸ਼ੈਂਟ ਨੇ ਜਿਹੜੇ 15 ਦਿਨ ਦੀ ਦਵਾਈ ਖਾਣ ਤੋਂ ਬਾਅਦ ਕਹਿੰਦੇ, ਡਾਕਟਰ ਸਾਹਿਬ ਮੈਂ ਤਾਂ ਹੁਣ ਠੀਕ ਹੋ ਗਿਆ, ਦਵਾਈ ਛੱਡਦਾ। ਅਸੀਂ ਕਹਿੰਦੇ ਹਾਂ, ਨਾ, ਹਾਲੇ ਨਾ ਦਵਾਈ ਛੱਡੀ, ਹਾਲੇ ਤੁਹਾਨੂੰ ਦਵਾਈ ਦੇ ਅਸਰ ਰਾਹੀਂ ਤੁਹਾਨੂੰ ਉਹਦਾ ਉਹ ਨਹੀਂ ਲੱਗਦੀ, ਤੋੜ ਨਹੀਂ ਲੱਗਦੀ, ਲੇਕਿਨ ਬਾਡੀ ਨੂੰ ਡਿਟੌਕਸ ਹੋ ਲੈਣ ਦਿਓ ਇੱਕ ਵਾਰੀ, ਉਹਦੇ ਵਿੱਚੋਂ ਨਸ਼ੇ ਦੀ ਗੰਦਗੀ ਸਾਰੀ ਫਲੱਸ਼ ਆਊਟ ਹੋ ਜਾਣ ਦਿਓ, ਉਸ ਤੋਂ ਬਾਅਦ ਸਾਡੀ ਦਵਾਈ ਆਟੋਮੈਟਿਕਲੀ ਬੰਦ ਹੋ ਜਾਣੀ ਹੈ, ਕਿਉਂਕਿ ਅਸੀਂ ਆਪਣੀ ਦਵਾਈ ਨੂੰ ਹਰ 5 ਦਿਨਾਂ ਬਾਅਦ ਘਟਾਉਂਦੇ ਰਹਿੰਦੇ ਹਾਂ। ਤਾਂ 2 ਤੋਂ 2.5 ਮਹੀਨੇ ਬਾਅਦ ਸਾਡੀ ਦਵਾਈ ਜ਼ੀਰੋ ਤੇ ਆ ਜਾਂਦੀ ਹੈ, ਉਸ ਤੋਂ ਬਾਅਦ ਸਾਡੀ ਦਵਾਈ ਬੰਦ ਹੈ। ਹੁਣ ਸਾਡੇ ਕੋਲ ਜਿਹੜੇ ਪੇਸ਼ੈਂਟ ਆ ਕੇ, ਜਿਵੇਂ ਹੁਣ ਤੁਸੀਂ ਮੈਨੂੰ ਪੁੱਛਿਆ ਵੀ ਤੁਹਾਡੀ ਦਵਾਈ ਤੇ ਤਾਂ ਨਹੀਂ ਲੱਗ ਜਾਊਗਾ, ਜਦੋਂ ਅਸੀਂ ਹਰ 5 ਦਿਨਾਂ ਬਾਅਦ ਡੋਜ਼ ਘਟਾਣੀ ਹੈ ਤਾਂ 2 ਤੋਂ 2.5 ਮਹੀਨੇ ਬਾਅਦ ਉਹ ਸਾਡੀ ਡੋਜ਼ ਵੈਸੇ ਹੀ ਜ਼ੀਰੋ ਤੇ ਆ ਕੇ ਬੰਦ ਹੋ ਜਾਂਦੀ ਹੈ। ਉਹ ਤੋਂ ਬਾਅਦ ਪੇਸ਼ੈਂਟ ਨੂੰ ਵੀ ਸਾਡੇ ਕੋਲੇ ਆਉਣ ਦੀ ਲੋੜ ਨਹੀਂ।
ਮੇਰਾ ਅਗਲਾ ਸਵਾਲ ਵੀ ਇਹੀ ਸੀ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਨਸ਼ਾ ਛੁਡਾਉਣ ਦੇ ਚੱਲਦੇ ਜਦੋਂ ਵੱਡੇ ਹਸਪੀਟਲਾਂ ਦੇ ਵਿੱਚ ਪਹੁੰਚ ਜਾਂਦੇ ਨੇ ਲੋਕ, ਤਾਂ ਉੱਥੇ ਜਾ ਕੇ ਦਵਾਈ ਖਾਂਦੇ ਆ, 1-2 ਮਹੀਨੇ ਨਸ਼ਾ ਛੱਡਦੇ ਨੇ ਤੇ ਫਿਰ ਜਦੋਂ ਦਵਾਈ ਬੰਦ ਹੁੰਦੀ ਤਾਂ ਫਿਰ ਨਸ਼ੇ ਤੇ ਲੱਗ ਜਾਂਦੇ ਨੇ।
ਦੇਖੋ ਮੈਡਮ, ਇੰਗਲਿਸ਼ ਤੇ ਆਯੁਰਵੈਦਿਕ ਦੇ ਵਿੱਚ ਇਹੀ ਫਰਕ ਹੈ। ਸਾਡੀ ਆਯੁਰਵੈਦਿਕ ਦਵਾਈ 2-2.5 ਮਹੀਨੇ ਦੇ ਵਿੱਚ ਬੰਦ ਹੋ ਜਾਂਦੀ ਹੈ। ਇੰਗਲਿਸ਼ ਦਵਾਈ ਇੱਕ ਤਰ੍ਹਾਂ ਦਾ ਉਹਦਾ ਸਬਸਟੀਟਿਊਟ ਹੈ ਵੀ ਤੁਸੀਂ ਜੇ ਅੱਜ ਨਸ਼ਾ ਨਹੀਂ ਕੀਤਾ, ਗੋਲੀ ਖਾ ਲਈ, ਤਾਂ ਤੁਹਾਨੂੰ ਉਹਨੇ ਨਸ਼ੇ ਦਾ ਹੀ ਸਰੂਰ ਦੇਣਾ ਹੈ। ਲੇਕਿਨ ਤੁਹਾਨੂੰ ਉਹ ਗੋਲੀ ਜੋ ਵੀ ਤੁਸੀਂ ਕਹਿ ਰਹੇ ਹੋ ਉਹ ਖਾਣੀ ਪੈਣੀ ਹੈ ਹਰ ਵਾਰ, ਹਰ ਰੋਜ਼, ਜਾਂ ਜੋ ਵੀ ਉਹ ਡੋਜ਼ ਲੈ ਰਿਹਾ। ਕਈ ਵਾਰ ਤਾਂ ਸਾਡੇ ਕੋਲ ਐਸੇ ਵੀ ਪੇਸ਼ੈਂਟ ਆਏ ਆ ਵੀ ਸਰ ਮੈਂ ਤਾਂ ਤਿੰਨ ਤਿੰਨ ਗੋਲੀਆਂ ਖਾਂਦਾ, ਇੱਕ ਸਵੇਰੇ ਖਾਂਦਾ, ਇੱਕ ਦੁਪਹਿਰੇ ਖਾਂਦਾ, ਇੱਕ ਰਾਤੀ ਖਾਂਦਾ। ਸਵੇਰੇ ਖਾ ਕੇ ਜੇ ਮੈਂ ਦੁਪਹਿਰ ਤੱਕ ਨਾ ਖਾਵਾਂ, ਉਹਦਾ ਅਸਰ ਇੰਨੀ ਦੇਰ 'ਚ ਖਤਮ ਹੋ ਜਾਂਦਾ, ਮੈਨੂੰ ਫੇਰ ਤੋੜ ਲੱਗਦੀ ਹੈ। ਠੀਕ ਹੈ ਜੀ। ਤਾਂ ਸਾਡੀ ਦਵਾਈ ਕੀ ਕਰਦੀ ਹੈ? ਆਯੁਰਵੈਦਿਕ ਹੈ, ਬਾਡੀ ਦੇ ਵਿੱਚ ਉਹਨੂੰ ਗੰਦਗੀ ਨੂੰ ਬਾਹਰ ਕੱਢਦੀ ਹੈ ਜਿਹੜੀ ਕਿ ਨਸ਼ੇ ਦੀ ਜਿਹੜੇ ਉਹਦੇ ਵਿੱਚ ਤੱਤ ਨੇ। ਤਾਂ ਜਦੋਂ ਬਾਡੀ ਆਪਣੀ ਕਲੀਨ ਹੋ ਗਈ ਨਸ਼ੇ ਤੋਂ, ਫਿਰ ਉਸ ਤੋਂ ਬਾਅਦ ਉਹਨੂੰ ਕੋਈ ਲੋੜ ਨਹੀਂ ਹੈਗੀ ਨਸ਼ੇ ਦੀ। ਬਸ ਉਹੀ ਗੱਲ ਹੈ ਵੀ ਦੁਬਾਰਾ ਤੋਂ ਉਸ ਰਾਹ ਤੇ ਨਾ ਚੱਲੇ, ਦੁਬਾਰਾ ਤੋਂ ਉਸ ਦੋਸਤਾਂ ਨੂੰ ਨਾ ਮਿਲੇ, ਉਸ ਮਾੜੀ ਸੰਗਤ 'ਚ ਨਾ ਜਾਵੇ, ਤਾਂ ਉਹਨੂੰ ਇਸ ਚੀਜ਼ਾਂ ਦੀ ਲੋੜ ਹੈਗੀ।
ਮਤਲਬ ਤੁਸੀਂ ਮੰਨਦੇ ਹੋ ਕਿ ਜਿਹੜਾ ਨੌਜਵਾਨ ਪੀੜ੍ਹੀ ਨਸ਼ਿਆਂ ਨਾਲ ਜੁੜਦਾ ਹੈ, ਉਹ ਮਾੜੀ ਸੰਗਤ ਕਰਕੇ ਜੁੜ ਜਾਂਦਾ?
ਬਿਲਕੁਲ ਜੀ। ਅਸੀਂ ਤਾਂ ਹੁਣ ਤੱਕ ਜਿੰਨੇ ਵੀ ਸਾਡੇ ਕੋਲੇ ਪੇਸ਼ੈਂਟ ਆਏ ਆ, ਮੇਰੇ ਖਿਆਲ 'ਚ ਜ਼ਿਆਦਾ ਨਹੀਂ ਤਾਂ ਮੈਂ 10,000 ਦੇ ਨੇੜੇ ਤੇੜੇ ਪੇਸ਼ੈਂਟਾਂ ਤੋਂ ਨਸ਼ਾ ਛੁਡਾ ਚੁੱਕਿਆ ਹਾਂ। ਮੇਰੇ ਕੋਲੇ ਡਾਇਰੀਆਂ ਦੇ ਵਿੱਚ ਸਾਲਾਂ ਦਾ ਰਿਕਾਰਡ ਵੀ ਹੈਗਾ, ਜੇ ਤੁਸੀਂ ਦੇਖਣਾ ਚਾਹੋਗੇ ਮੈਂ ਦਿਖਾ ਵੀ ਸਕਦਾ। ਤੇ ਉਹ ਉਹਨਾਂ ਨੂੰ ਅਸੀਂ ਜਦੋਂ ਪੁੱਛਦੇ ਹਾਂ ਵੀ ਤੁਸੀਂ ਨਸ਼ਾ ਕਿਉਂ ਸ਼ੁਰੂ ਕੀਤਾ, ਕਿਵੇਂ ਸ਼ੁਰੂ ਕੀਤਾ, ਤਾਂ ਉਹਦਾ ਜ਼ਿਆਦਾਤਰ ਜਵਾਬ ਇਹੀ ਹੁੰਦਾ ਹੈ ਵੀ ਸਾਡਾ ਇੱਕ ਦੋਸਤ ਕਰਦਾ ਸੀ, ਮੈਂ ਉਹਦੇ ਕੋਲੇ ਗਿਆ, ਉਹ ਕਹਿੰਦਾ ਤਾਂ ਤੂੰ ਥੋੜਾ ਜਿਹਾ ਕਰਕੇ ਦੇਖ, ਤੈਨੂੰ ਅੱਛਾ ਲੱਗੇਗਾ। ਉਹ ਕਹਿੰਦਾ ਕਦੋਂ ਥੋੜਾ ਥੋੜਾ ਕਰਦੇ ਕਰਦੇ ਅਸੀਂ ਇਸ ਲੈਵਲ ਤੇ ਆ ਗਏ, ਸਾਨੂੰ ਖੁਦ ਨਹੀਂ ਪਤਾ ਲੱਗਿਆ।
ਕੁੜੀਆਂ ਵੀ ਆਉਂਦੀਆਂ ਤੁਹਾਡੇ ਕੋਲ?
ਕੁੜੀਆਂ ਵੀ ਆਉਂਦੀਆਂ ਜੀ, ਬਿਲਕੁਲ। ਅੱਜ ਕੱਲ ਤਾਂ ਕੁੜੀਆਂ ਵੀ ਨਸ਼ਾ ਕਰਦੀਆਂ ਹੈਗੀਆਂ, ਕੋਈ ਵੀ ਨਸ਼ਾ ਹੋਵੇ। ਤੁਹਾਨੂੰ ਅੱਜ ਕੱਲ ਠੇਕਿਆਂ ਦੇ ਵੀ ਕੁੜੀਆਂ ਮੇਰੇ ਖਿਆਲ 'ਚ ਦਾਰੂ ਦੀਆਂ ਬੋਤਲਾਂ ਲੈਂਦੀਆਂ ਦਿਖ ਜਾਣਗੀਆਂ ਅੱਜ ਕੱਲ੍ਹ ਤਾਂ, ਇੰਨਾ ਕੁ ਜ਼ਿਆਦਾ, ਖਾਸ ਕਰਕੇ ਜਿਹੜੇ ਵੱਡੇ ਸ਼ਹਿਰ ਹੈ ਉਹਨਾਂ 'ਚ ਤਾਂ ਇਹ ਚੀਜ਼ਾਂ ਆਮ ਨੇ।
ਇੱਕ ਟ੍ਰੈਂਡ ਬਣ ਚੁੱਕਿਆ ਹੈ।
ਹਾਂ, ਟ੍ਰੈਂਡ ਨਹੀਂ, ਇੱਕ ਇਹ ਉਹਨਾਂ ਦਾ ਇੱਕ ਫੈਸ਼ਨ ਹੋ ਗਿਆ ਇੱਕ ਤਰ੍ਹਾਂ ਦਾ, ਉਹਨਾਂ ਦਾ ਨਾ ਇੱਕ ਉਹ ਹੋ ਗਿਆ ਵੀ ਕੀ ਬੋਲਦੇ ਆਪਾਂ, ਲੈਵਲ ਦਿਖਾਣਾ ਵੀ ਹਾਂ ਮਤਲਬ ਹਾਂ।
ਲੈਵਲ ਦਿਖਾਉਣਾ ਕਿ ਹਾਂ ਅਸੀਂ ਬਹੁਤ ਹਾਈ ਫਾਈ ਫੈਮਿਲੀਜ਼ ਤੋਂ।
ਹੁਣ ਤਾਂ ਜੇ ਤੁਸੀਂ ਦੇਖੋਗੇ, ਤੁਹਾਨੂੰ ਕਈ ਕੁੜੀਆਂ ਰੀਲਾਂ ਦੇ ਵਿੱਚ ਦਾਰੂ ਆਪਣੀ ਬੋਤਲ ਦੇ ਨਾਲ ਦਾਰੂ ਪੀਂਦੀਆਂ ਦਿਖਦੀਆਂ ਹੈ ਨਾ, ਜੇ ਤੁਸੀਂ ਵੀ ਰੀਲਾਂ ਦੇਖਦੇ।
ਹੂੰ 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 ਅੱਛਾ, ਦਾਰੂ ਮਤਲਬ ਖਤਮ ਕਰ ਦਿੰਦੀ ਤੁਹਾਡੀ ਦਵਾਈ ਵੀ?
ਹਾਂਜੀ ਹਾਂ, ਸਾਡੇ ਕੋਲੇ ਹੁਣ ਜਿਹੜੇ ਪੇਸ਼ੈਂਟ ਨੇ ਵੀ,
ਕਿਉਂਕਿ ਕਈ ਘਰਾਂ ਦੀ ਸਮੱਸਿਆ, ਉਹ ਕਹਿੰਦੇ ਕਿ ਹਾਂ ਵੀ ਕੋਈ ਵੱਡਾ ਨਸ਼ਾ ਨਹੀਂ ਹੈਗਾ, ਦਾਰੂ ਪੀਂਦੇ ਆ।
ਦੇਖੋ ਦਾਰੂ ਪੀਣੀ ਤੁਹਾਨੂੰ ਪਤਾ ਆਪਣੇ ਇੱਕ punjab ਦੇ ਵਿੱਚ ਵੈਸੇ ਵੀ ਰਾਇਲਟੀ ਮੰਨੀ ਜਾਂਦੀ ਹੈ, ਲੇਕਿਨ ਉਹ ਇੱਕ ਸੀਮਾ ਹੁੰਦੀ ਹੈ।
ਹਾਂ ਬਿਲਕੁਲ। ਹੂੰ
ਤੁਸੀਂ ਇੱਕ ਪੈਗ ਲੈ ਲਿਆ, ਦੋ ਪੈਗ ਲੈ ਲਏ, ਉਹ ਤੁਹਾਡੀ ਇੱਕ ਨਾਲੇ ਤਾਂ ਤੁਹਾਡੇ ਸਰੀਰ ਦੇ ਉੱਤੇ ਉਹ ਘਿਓ ਵਰਗਾ ਕੰਮ ਕਰਦਾ ਹੈ ਜੇ ਤੁਸੀਂ ਇੱਕ ਜਾਂ ਦੋ ਪੈਗ ਲੈਂਦੇ ਹੋ।
ਓਕੇ। ਹੂੰ
ਪਰ ਜਦੋਂ ਤੁਸੀਂ 2 ਤੋਂ 3, 3 ਤੋਂ 4, 4 ਤੋਂ 5, ਫਿਰ ਉਹ ਤੁਹਾਡਾ ਸਿਰ ਘੁਮਾਉਣ ਵਾਲਾ ਕੰਮ ਕਰ ਗਿਆ, ਠੀਕ ਹੈ।
ਹੂੰ
ਫਿਰ ਉਸ ਤੋਂ ਬਾਅਦ ਪੇਸ਼ੈਂਟ ਨੂੰ ਇਹ ਨਹੀਂ ਪਤਾ ਚੱਲਦਾ ਕਿ ਮੈਂ ਕਿੰਨੀ ਕੁ ਪੀ ਰਿਹਾ।
ਅੱਛਾ, ਮਤਲਬ ਕੁਝ ਪਰਸੈਂਟ ਜਿਹੜੀ ਦਾਰੂ ਹੈ ਉਹ ਸਾਡੇ ਵਾਸਤੇ ਵਰਦਾਨ ਹੈ।
ਤੁਸੀਂ ਇੱਕ ਪੈਗ ਜਾਂ ਦੋ ਪੈਗ ਲੈ ਲਓ, ਤੁਹਾਡੇ ਉਹਦੇ ਨਾਲ ਕੀ ਹੁੰਦਾ, ਬਲੱਡ ਦਾ ਸਰਕੂਲੇਸ਼ਨ ਵਧੀਆ ਹੋ ਜਾਂਦਾ ਬਾਡੀ ਦਾ, ਠੀਕ ਹੈ ਜੀ।
ਹੂੰ
ਤੇ ਉਹ ਠੀਕ ਹੈ ਜੇ ਤੁਸੀਂ 30 ml ਲੈ ਲਈ, ਤੁਹਾਡੀ ਬਾਡੀ ਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ।
ਹੂੰ
ਪਰ ਜਦੋਂ 30 ਤੋਂ 300 ਹੋ ਜਾਂਦੀ ਹੈ, ਇੱਕ ਜ਼ੀਰੋ ਨਾਲ ਲੱਗ ਜਾਂਦੀ ਹੈ, ਫਿਰ ਉਹ 300 ਤੋਂ ਹੋਰ ਅੱਗੇ ਵੱਧਦੀ ਹੈ, ਫਿਰ ਉਹ ਤੁਹਾਨੂੰ ਜਿਹੜੀ ਹੈਗੀ ਹੈ ਬਾਡੀ 'ਚ ਖਰਾਬ ਕਰਦੀ
ਹੂੰ ਹੂੰ ਜੀ। ਅੱਛਾ, ਇਹ ਤੁਹਾਡੀ ਇਸ ਗੱਲ ਤੋਂ ਮੈਨੂੰ ਨਾ ਇੱਕ ਗੱਲ ਚੇਤਾ ਆਈ ਕਿ ਆਮ ਤੌਰ ਤੇ ਨਾ ਘਰਾਂ ਦੇ ਵਿੱਚ ਇਹ ਹੁੰਦਾ ਕਿ ਖਾਂਸੀ ਹੋਈ, ਜ਼ੁਕਾਮ ਹੋਇਆ, ਲਿਆਓ ਜੀ ਬਰਾਂਡੀ ਦਾ ਇੱਕ ਤੁਸੀਂ ਢੱਕਣ ਲੈ ਕੇ ਆਓ, ਇੱਕ ਚਮਚ ਲੈ ਕੇ ਆਓ, ਉਹ ਪੀਣ ਦੇ ਨਾਲ ਉਹ ਦਰਦਾਂ ਠੀਕ ਹੋ ਜਾਂਦੀਆਂ। ਕੀ ਇਹ ਸੱਚ ਹੈ ਚੀਜ਼ਾਂ?
ਹੈ। ਦੇਖੋ ਮੈਂ ਤੁਹਾਨੂੰ ਕੀ ਕਿਹਾ, 30 ml ਆਪਾਂ ਜਿਹੜਾ ਬਰਾਂਡੀ ਦਾ, ਬਰਾਂਡੀ ਦੇਖੋ ਗਰਮ ਹੁੰਦੀ ਹੈ, ਠੀਕ ਹੈ।
ਹੂੰ ਹੂੰ ਬਿਲਕੁਲ।
ਅਸੀਂ ਕਈ ਵਾਰੀ ਜਦੋਂ ਆਪਣੇ ਬੱਚੇ ਛੋਟੇ ਹੁੰਦੇ ਆ, 2, 4, 5 ਸਾਲ ਦੇ ਹੁੰਦੇ ਆ ਨਾ, ਆਪਾਂ ਉਹਨਾਂ ਵਾਸਤੇ ਸਾਡੇ ਬਜ਼ੁਰਗ ਸਪੈਸ਼ਲ ਬੋਤਲ ਲਿਆ ਕੇ ਰੱਖਦੇ ਸੀਗੇ ਵੀ ਜਦੋਂ ਵੀ ਇਹਨੂੰ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ ਤਾਂ ਇੱਕ ਡਾਟਾ ਇਹਨੂੰ ਜਿਹੜਾ ਹੈਗਾ ਪਾਣੀ 'ਚ ਪਾ ਕੇ ਦੇ ਦਿਓ ਬੱਚੇ ਨੂੰ, ਠੀਕ ਹੈ।
ਹੂੰ ਹੂੰ ਜੀ।
ਮੈਂ ਵੀ ਤਾਂ ਉਹੀ ਕਹਿ ਰਿਹਾ ਨਾ ਵੀ ਚਾਹੇ ਉਹ ਵੱਡਾ ਚਾਹੇ ਉਹ ਬੱਚਾ ਹੈ, ਜੇ ਆਪਾਂ ਉਹਨੂੰ ਇੱਕ ਲਿਮਟਿਡ ਮਾਤਰਾ 'ਚ ਦੇਵਾਂਗੇ ਤਾਂ ਉਹ ਆਪਣੇ ਲਈ ਦਵਾਈ ਦਾ ਕੰਮ ਕਰੇਗੀ, ਠੀਕ ਹੈ।
ਹੂੰ ਓਕੇ। ਹੂੰ
ਬੱਚੇ ਨੂੰ ਆਪਾਂ ਇੱਕ ਡਾਟਾ ਦੇ ਰਹੇ ਹਾਂ, ਵੱਡੇ ਨੂੰ ਆਪਾਂ 30 ml ਦੇਤੀ ਤਾਂ ਉਹ ਤੁਹਾਡੀ ਬਾਡੀ 'ਚ ਦਵਾਈ ਦਾ ਕੰਮ ਕਰ ਰਹੀ ਹੈ।
ਹੂੰ
ਲੇਕਿਨ ਜਦੋਂ ਆਪਾਂ ਉਹਨੂੰ ਵਧਾ ਦਿੰਦੇ ਹਾਂ ਕੁਆਂਟੀਟੀ, ਫਿਰ ਉਹ ਨਸ਼ੇ ਦਾ ਕੰਮ ਕਰਦੀ ਹੈ।
ਹੂੰ ਏਦਾਂ ਦਾ ਕੁਛ ਅਫੀਮ ਵੀ ਹੈ ਨਾ?
ਅਫੀਮ ਵੀ ਹੈ।
ਹੂੰ
ਅਫੀਮ ਤਾਂ ਦੇਖੋ ਖਾਸ ਕਰਕੇ ਜਿਨ੍ਹਾਂ ਨੂੰ ਕਿਸੇ ਨੂੰ ਲਕਵੇ ਦਾ ਦੌਰਾ ਪੈਂਦਾ ਹੈ, ਉਹਦੇ ਲਈ ਅਸੀਂ ਕਹਿੰਦੇ ਹਾਂ ਵੀ ਥੋੜ੍ਹੀ ਜਿਹੀ ਨਾਲ ਹੀ ਪਾਣੀ 'ਚ ਘੋਲ ਕੇ ਦੇ ਦਿਓ, ਕਿਉਂਕਿ ਉਹ ਤੁਹਾਡਾ ਬਲੱਡ ਸਰਕੂਲੇਸ਼ਨ ਨੂੰ ਬਿਲਕੁਲ ਸਹੀ ਕਰਦੀ ਹੈ, ਤਾਂ ਉਹ ਜਿਹੜਾ ਕਿਤੇ ਕਲੌਟ ਕੋਈ ਆਇਆ ਹੁੰਦਾ ਤਾਂ ਉਹ ਨਾਲ ਦੀ ਨਾਲ ਉਸ ਫਲੋ ਦੇ ਵਿੱਚ ਨਿਕਲ ਜਾਂਦਾ ਹੈ, ਠੀਕ ਹੈ।
ਹੂੰ ਓਕੇ। ਹੂੰ ਹੂੰ ਰਿਲੀਫ ਹੋ ਜਾਂਦਾ। ਹੂੰ
ਲੇਕਿਨ ਉਹੀ ਜਦੋਂ ਆਪਾਂ ਰੋਜ਼ ਬੰਟੇ ਵਾਲੀ ਗੋਲੀ ਸ਼ੁਰੂ ਕਰ ਦਈਏ ਜਾਂ ਉਹਦੀ ਡੋਜ਼ ਵਧਾ ਦਈਏ, ਫਿਰ ਉਹ ਨਸ਼ੇ ਦੇ ਰੂਪ 'ਚ ਆ ਜਾਂਦੀ ਹੈ।
ਹੂੰ ਉਹ ਵੀ ਸਾਡੇ punjab ਦੇ ਵਿੱਚ ਇੱਕ ਟ੍ਰੈਂਡ ਬਣਿਆ ਹੋਇਆ, ਚਾਂਦੀ ਦੀਆਂ ਡੱਬੀਆਂ 'ਚ ਰੱਖਦੇ ਆ ਮੁੰਡੇ।
ਚਾਂਦੀ ਦੇ ਉਹ ਤਾਂ ਫਿਰ ਤੁਹਾਡੀ ਇੱਕ ਉਹ ਹੈ ਨਾ, ਇੱਕ ਪੈਸ਼ਨ ਹੈ ਤੁਹਾਡਾ, ਇੱਕ ਮੇਰੀ ਇੱਕ ਸਰਦਾਰੀ ਹੈ ਵੀ ਹਾਂ ਮੈਂ ਇੱਕ ਵਧੀਆ ਬੰਦਾ ਜੀ, ਦੇਖੋ ਮੈਂ ਚਾਂਦੀ ਦੀ ਡੱਬੀ ਦੇ ਵਿੱਚ ਰੱਖ ਕੇ ਇਹ ਖਾ ਰਿਹਾ ਮੈਂ।
ਹੂੰ ਹੂੰ ਕਿਆ ਬਾਤ ਹੈ।
ਪਰ ਹੈ ਤਾਂ ਨਸ਼ਾ ਤਾਂ ਨਸ਼ਾ ਹੀ ਹੈ ਉਹਦਾ ਚਾਹੇ।
ਬਿਲਕੁਲ। ਤੇ ਜਦੋਂ ਲੱਗਦੇ ਨੇ ਨਸ਼ੇ ਤੇ ਤਾਂ ਫਿਰ ਘਰਾਂ ਦੇ ਘਰ ਤਬਾਹ ਹੋ ਜਾਂਦੇ ਨੇ।
ਬਿਲਕੁਲ ਹੁੰਦੇ ਆ ਜੀ। ਸਾਡੇ ਕੋਲੇ ਦੇਖੋ ਅਫੀਮ ਵਾਲੇ, ਭੁੱਕੀ ਵਾਲੇ, ਚਿੱਟੇ ਵਾਲੇ, ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ, ਸ਼ਰਾਬ ਦਾ ਨਸ਼ਾ, ਭੰਗ, ਇਹੋ ਜਿਹੇ, ਜਾਂ ਅੱਜ ਕੱਲ੍ਹ ਮੈਡੀਕਲ ਨਸ਼ੇ ਵੀ ਬੜੇ ਚੱਲਦੇ ਨੇ, ਗੋਲੀਆਂ, ਕੈਪਸੂਲ ਵੀ ਚੱਲਦੇ ਨੇ, ਕੈਪਸੂਲ ਚੱਲਦੇ ਨੇ, ਤਾਂ ਉਹ ਅਸੀਂ ਸਾਰੇ ਜਿਹੜੇ ਹੈਗੇ ਆ, ਅਸੀਂ ਆਪਣੀਆਂ ਆਯੁਰਵੈਦਿਕ ਦਵਾਈਆਂ ਦੇ ਨਾਲ ਛੁਡਵਾ ਦਿੰਦੇ ਆ।
ਕੈਪਸੂਲ, ਗੋਲੀਆਂ। ਓਕੇ, ਅੱਛਾ, ਤੁਸੀਂ ਬਹੁਤ ਸਾਰੇ ਇਦਾਂ ਦੇ ਲੋਕਾਂ ਨੂੰ ਮਿਲਦੇ ਹੋਵੋਗੇ ਕਿ ਜਿਹੜੇ ਨਸ਼ੇ ਕਰਦੇ ਨੇ ਜਾਂ ਫੋਨ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਹੋਣਗੇ।
ਬਿਲਕੁਲ ਜੀ।
ਇਦਾਂ ਦੀ ਕੋਈ ਘਟਨਾ, ਕੋਈ ਇਦਾਂ ਦਾ ਮਾਮਲਾ ਜਿਹਨੂੰ ਤੁਹਾਨੂੰ ਖੁਦ ਨੂੰ ਪਰੇਸ਼ਾਨ ਕੀਤਾ ਹੋਵੇ ਕਿ ਇਹ ਕਿਉਂ?
ਦੇਖੋ, ਵੈਸੇ ਤਾਂ ਸਾਡੇ ਕੋਲੇ ਇਹੋ ਜਿਹੇ ਕਈ ਕੇਸ ਆ ਜਾਂਦੇ ਆ, ਕਿਉਂਕਿ ਕਈ ਵਾਰ ਤਾਂ ਤੁਸੀਂ ਐਂ ਲਗਾਓ ਵੀ ਨਸ਼ੇ ਵਾਲਾ ਬੰਦਾ ਇੰਨਾ ਕੁ ਘਰ ਨੂੰ ਖਾਲੀ ਕਰ ਦਿੰਦਾ ਨਾ। ਸਾਡੇ ਕੋਲੇ ਪਿੱਛੇ ਜੇ ਇੱਕ ਲੇਡੀਜ਼ ਆਈ, ਮਤਲਬ ਚੰਗੀ ਉਹਨਾਂ ਕੋਲੇ ਜ਼ਮੀਨ ਸੀਗੀ, ਲੋਕ ਉਹਨਾਂ ਦੇ ਘਰੇ ਹੋਰ ਪਿੰਡ ਦੀਆਂ, ਮਤਲਬ ਜਿਹੜੇ ਆਪਾਂ ਕਹਿੰਦੇ ਨਾ ਵੀ ਕੰਮ ਵਾਲੀ ਲਾ ਰੱਖੀ ਹੈ, ਝਾੜੂ ਵਾਲੀ, ਪੋਚੇ ਵਾਲੀ, ਬਰਤਨ ਸਾਫ਼ ਵਾਲੀ, ਤਾਂ ਉਹ ਕੰਮ ਉਹ ਹੋਰਾਂ ਤੋਂ ਕਰਵਾਉਂਦੇ ਸੀਗੇ।
ਜੀ।
ਲੇਕਿਨ ਉਹਨਾਂ ਦਾ ਜਦੋਂ ਇੱਕ ਬੱਚਾ ਨਸ਼ੇ 'ਚ ਪੈ ਗਿਆ, ਇਕਲੌਤਾ ਸੀ ਨਾਲੇ ਉਹ, ਤਾਂ ਉਸਨੇ ਸਾਰਾ ਕੁਝ ਵੇਚ ਵੱਟਤਾ। ਔਰ ਜਿਹੜੇ ਲੋਕੀ ਉਹਨਾਂ ਦੇ ਘਰੇ ਆ ਕੇ ਕੰਮ ਕਰਦੇ ਸੀ, ਅੱਜ ਉਹਨਾਂ ਦੀ ਮਾਂ ਲੋਕਾਂ ਦੇ ਘਰੇ ਜਾ ਕੇ ਕੰਮ ਕਰ ਰਹੀ ਸੀ।
ਮਾਈ ਗॉड।
ਸਾਡੇ ਕੋਲੇ ਉਹ ਮਾਂ ਆਈ, ਕਹਿੰਦੀ ਅੱਜ ਮੈਂ ਲੋਕਾਂ ਦੇ ਘਰੇ ਭਾਂਡੇ ਮਾਂਜ ਰਹੀ ਹਾਂ, ਜਦ ਕਿ ਮੇਰੇ ਘਰੇ ਹੋਰ ਆਉਂਦੇ ਸੀ ਭਾਂਡੇ ਮਾਂਜਣ, ਵੀ ਮੇਰੇ ਇਸ ਨਸ਼ੇ ਦੇ ਮੇਰੇ ਬੱਚੇ ਨੂੰ ਰਾਜਾ ਤੋਂ ਰੰਕ ਬਣਾਤਾ।
ਰਾਜਾ ਤੋਂ ਰੰਕ ਬਣਾ ਦਿੱਤਾ।
ਤਾਂ ਇਹੋ ਜਿਹੇ ਸਾਨੂੰ ਵੀ ਕਈ ਚੀਜ਼ਾਂ ਦੇ ਵਿੱਚ ਬੜੀ ਮਤਲਬ ਉਹਨਾਂ ਨਾਲ ਇੱਕ ਹਮਦਰਦੀ ਵੀ ਹੁੰਦੀ ਹੈ ਵੀ ਦੇਖੋ ਬੱਚੇ ਨਾਲ ਵੀ ਇਹਦੇ ਨਾਲ ਮਾਤਾ ਨਾਲ ਕੀ ਹੋ ਗਿਆ ਹਨਾ, ਕਿੱਥੇ ਤਾਂ ਮਾਤਾ ਪਟਰਾਣੀ ਬਣੀ ਹੋਈ ਸੀ, ਕਿੱਥੇ ਨੌਕਰਾਣੀ ਬਣ ਗਈ, ਲੇਕਿਨ ਹੁਣ ਮਾਂ ਦੀ ਮਮਤਾ, ਮਾਂ ਦਾ ਮੋਹ ਕਿੱਥੇ ਜਾਊਗਾ?
ਜੀ। ਬਿਲਕੁਲ।
ਲੇਕਿਨ ਚਲੋ ਸਾਨੂੰ ਪਰਮਾਤਮਾ ਨੇ ਇੰਨੀ ਕੁ ਬਖਸ਼ਿਸ਼ ਦਿੱਤੀ ਹੈ ਵੀ ਅਸੀਂ ਆਪਣੀ ਦਵਾਈਆਂ ਨਾਲ ਉਸ ਮਾਤਾ ਦਾ ਅਸੀਂ ਘਰ ਵੀ ਬਚਾਇਆ ਤੇ ਹੁਣ ਉਹਨਾਂ ਦਾ ਬੱਚਾ ਬਿਲਕੁਲ ਠੀਕ ਹੈ। ਉਹੀ ਬੱਚਾ ਹੁਣ ਉਹਨੂੰ ਕਮਾਈ ਕਰਕੇ ਦੇ ਰਿਹਾ। ਹੌਲੀ ਹੌਲੀ ਮਾਤਾ ਦਾ ਕਈ ਵਾਰੀ ਫੋਨ ਆ ਜਾਂਦਾ ਹੈ ਵੀ ਬੇਟਾ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਜਿਹੜਾ ਸਾਡਾ ਘਰ ਸੀਗਾ ਉਹ ਬਚਾਤਾ। ਤੇ ਅਸੀਂ ਤਾਂ ਕਾਹਦਾ ਬਚਾਤਾ, ਅਸੀਂ ਤਾਂ ਇੱਕ ਜਰੀਆ ਬਣੇ ਹੋਏ ਆ, ਪਰ ਫਿਰ ਵੀ ਸਾਨੂੰ ਬਹੁਤ ਅੱਛਾ ਲੱਗਦਾ ਹੈ ਕਿ ਸਾਨੂੰ ਲੋਕਾਂ ਤੋਂ ਦੁਆਵਾਂ ਬਹੁਤ ਮਿਲਦੀਆਂ।
ਜੀ। ਬਿਲਕੁਲ।
ਅਸੀਂ ਇਸ ਚੀਜ਼ ਦੇ ਬਹੁਤ ਵੱਡੇ ਪਰਮਾਤਮਾ ਦੇ ਅਹਿਸਾਨਮੰਦ ਹੈ ਕਿ ਸਾਨੂੰ ਪਰਮਾਤਮਾ ਨੇ ਐਸੀ ਇੱਕ ਸ਼੍ਰੇਣੀ 'ਚ ਰੱਖਿਆ ਕਿ ਅਸੀਂ ਠੀਕ ਹੈ, ਅਸੀਂ ਜੀਵਿਕਾ ਚਲਾਉਣ ਵਾਸਤੇ ਦਵਾਈਆਂ ਵੇਚਦੇ ਹੈ, ਲੋਕਾਂ ਨੂੰ ਦਵਾਈਆਂ ਦਿੰਦੇ ਹੈ, ਪਰ ਇਹ ਵੀ ਨਾਲ ਹੈ ਵੀ ਅਸੀਂ ਦਵਾਈਆਂ ਦੇ ਕੇ ਪੈਸੇ ਵੀ ਲੈਂਦੇ ਹਾਂ ਤੇ ਅਸੀਂ ਨਾਲ ਦੁਆਵਾਂ ਵੀ ਲੈਂਦੇ ਹਾਂ।
ਬਿਲਕੁਲ, ਤੇ ਇਹੀ ਕਾਰਨ ਆ ਮੈਨੂੰ ਲੱਗਦਾ ਕਿ ਵਿਦੇਸ਼ਾਂ ਤੋਂ ਵੀ ਇੰਨੇ ਇੰਨੇ ਫੋਨ ਆ ਜਾਂਦੇ ਆ।
ਹਾਂਜੀ ਹਾਂ, ਬਿਲਕੁਲ ਜੀ। ਸਾਡੀ ਹਰ ਇੱਕ ਕੰਟਰੀ ਦੇ ਵਿੱਚ ਸਾਡਾ ਕੋਈ ਨਾ ਕੋਈ ਪੇਸ਼ੈਂਟ, ਔਰ ਖਾਸ ਕਰਕੇ ਜਦੋਂ ਸਾਡਾ ਕੋਈ ਵੀ ਪੇਸ਼ੈਂਟ ਇੱਕ ਵਾਰ ਦਵਾਈ ਲੈ ਲੇ, ਉਹਦੇ ਰੈਫਰੈਂਸ ਤੋਂ ਫਿਰ ਸਾਨੂੰ ਅੱਗੇ ਪੇਸ਼ੈਂਟ ਆਉਣੇ ਸ਼ੁਰੂ ਹੋ ਜਾਂਦੇ ਆ। ਕਿਉਂਕਿ ਦੇਖੋ, ਇਹਨਾਂ ਦਾ ਇੱਕ ਗਰੁੱਪ ਬਣਿਆ ਵਾ ਹੁੰਦਾ ਹੈ ਨਾ ਨਸ਼ੇੜੀਆਂ ਦਾ ਵੀ, ਤਾਂ ਜਦੋਂ ਇੱਕ ਬੰਦਾ ਨਸ਼ਾ ਛੱਡਦਾ, ਫਿਰ ਦੂਜੇ ਵੀ ਪੁੱਛਣ ਲੱਗ ਜਾਂਦੇ ਵੀ ਤੂੰ ਕਿੱਥੋਂ ਨਸ਼ਾ ਛੱਡਿਆ। ਫਿਰ ਉਹ ਨੈਚੁਰਲੀ ਆ ਵੀ ਸਾਡਾ ਹੀ ਰੈਫਰੈਂਸ ਦਿੰਦੇ ਆ ਵੀ ਭਾਈ ਮੈਂ ਪਟਿਆਲੇ ਤੋਂ ਦਵਾਈ ਲਿੱਤੀ ਸੀਗੀ ਤੇ ਉਸ ਦਵਾਈ ਤੋਂ ਬਾਅਦ ਮੈਂ ਹੁਣ ਬਿਲਕੁਲ ਠੀਕ ਹੋ ਗਿਆ।
ਜੀ।
ਤਾਂ ਸਾਨੂੰ ਫਿਰ ਉੱਥੋਂ ਪੇਸ਼ੈਂਟ ਆਉਣੇ ਸ਼ੁਰੂ ਹੋ ਜਾਂਦੇ ਆ।
ਅੱਛਾ, ਇਹ ਜਦੋਂ ਇੱਕ ਕੋਈ ਨੌਜਵਾਨ ਮੁੰਡਾ ਜਾਂ ਕੁੜੀ ਕੋਈ ਨਸ਼ਾ ਕਰਦੇ ਹੋਣ ਤੇ ਨਸ਼ਾ ਛੱਡਣ ਦੇ ਨਾਲ ਨਾਲ ਕਾਉਂਸਲਿੰਗ ਬਹੁਤ ਜ਼ਰੂਰੀ ਹੁੰਦੀ ਆ, ਉਹ ਕੌਣ ਕਰਦਾ ਫਿਰ?
ਸਰ, ਉਹ ਵੀ ਕਰਦੇ ਹਾਂ ਅਸੀਂ। ਕਈ ਵਾਰੀ ਸਾਡੇ ਕੋਲੇ ਮਾਵਾਂ ਦਾ ਫੋਨ ਆ ਜਾਂਦਾ ਹੈ ਵੀ ਬੇਟਾ ਮੇਰਾ ਬੇਟਾ ਨਸ਼ਾ ਕਰ ਰਿਹਾ ਹੈ ਨਾ, ਲੇਕਿਨ ਉਹ ਇਸ ਗੱਲ ਨੂੰ ਛੱਡਣ ਨੂੰ ਤਿਆਰ ਨਹੀਂ ਹੈ। ਉਹ ਕਹਿੰਦਾ ਵੀ ਮੈਂ ਤਾਂ ਨਸ਼ਾ ਕਰੂੰਗਾ, ਵੀ ਜੇ ਮੈਂ ਨਸ਼ਾ ਛੱਡਤਾ ਮੈਨੂੰ ਦੌਰਾ ਪੈ ਜਾਊਗਾ, ਮੈਂ ਮਰ ਜਾਊਗਾ। ਜ਼ਿਆਦਾਤਰ ਇਹ ਲੋਕਾਂ ਨੂੰ ਇੱਕ ਬਹੁਤ ਵੱਡਾ ਵਹਿਮ ਹੈ ਵੀ ਜੇ ਮੈਂ ਨਸ਼ਾ ਨਹੀਂ ਕੀਤਾ ਤਾਂ ਮੈਂ ਮਰ ਜਾਊਂਗਾ, ਮੈਨੂੰ ਦੌਰਾ ਦੂਰਾ ਪੈ ਜਾਊਗਾ। ਤਾਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਮਾਤਾ, ਤੁਸੀਂ ਇੱਕ ਵਾਰੀ ਆਪਣੇ ਬੱਚੇ ਨੂੰ ਸਾਡੇ ਕੋਲੇ ਲੈ ਆਓ, ਅਸੀਂ ਉਹਨਾਂ ਦੀ ਕਾਉਂਸਲਿੰਗ ਵੀ ਕਰਾਂਗੇ, ਉਹਨੂੰ ਸਮਝਾਵਾਂਗੇ ਵੀ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਆਪ ਦੇਖਿਓ ਵੀ ਤੁਹਾਡਾ ਬੱਚਾ ਖੁਦ ਨਸ਼ੇ ਨੂੰ ਛੱਡਣ ਵਾਸਤੇ ਕਹੇਗਾ ਕਿ ਮਾਤਾ, ਮੈਨੂੰ ਦਵਾਈ ਦੇ, ਮੈਂ ਇਸ ਨਸ਼ੇ ਤੋਂ ਬਾਹਰ ਨਿਕਲਣਾ ਹੈ। ਔਰ ਸਾਡੇ ਕੋਲ ਐਸੇ ਕਈ ਪੇਸ਼ੈਂਟ ਜਿਹੜੇ ਆਏ ਤੇ ਉਹਨਾਂ ਨੇ ਦਵਾਈਆਂ ਲਿੱਤੀਆਂ ਤੇ ਅੱਜ ਉਹ ਬਿਲਕੁਲ ਉਹਨਾਂ ਦੀ ਫੈਮਿਲੀ ਜਿਹੜੀ ਹੈਗੀ ਆ, ਉਹ ਹੈਪੀਲੀ ਕਰ ਰਹੀ ਹੈ ਆਪਣਾ ਪੂਰਾ।
ਤੇ ਤੁਹਾਡੀ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਹੁਣ ਬੜੀਆਂ ਸਾਰੀਆਂ ਮਾਵਾਂ ਨੇ ਤੁਹਾਨੂੰ ਫੋਨ ਕਰਨੇ ਨੇ, ਬੜੀਆਂ ਸਾਰੀਆਂ ਮਾਵਾਂ, ਭੈਣਾਂ ਤੇ ਘਰ ਵਾਲੀਆਂ ਜਿਹੜੀਆਂ ਪਤਨੀਆਂ ਨੇ, ਉਹ ਆਪਣੇ ਜਿਹੜੇ ਪਤੀ ਤੋਂ, ਆਪਣੇ ਪੁੱਤਰਾਂ ਤੋਂ ਜਾਂ ਆਪਣੇ ਬੱਚਿਆਂ ਤੋਂ ਪਰੇਸ਼ਾਨ ਨੇ, ਤੁਹਾਡੇ ਤੱਕ ਉਹਨਾਂ ਨੇ ਵਿਜ਼ਿਟ ਕਰਨਾ। ਐਡਰੈਸ ਜ਼ਰੂਰ ਦੱਸੋ, ਆਪਣਾ ਮੋਬਾਈਲ ਨੰਬਰ ਵੀ।
ਸਰ ਜੀ, ਸਾਡਾ ਜਿਹੜਾ ਐਡਰੈਸ ਹੈਗਾ Anand Dawakhana, old bus stand, Patiala. ਜਿਹੜਾ ਮੇਰਾ ਮੋਬਾਈਲ ਨੰਬਰ ਹੈ, ਉਹ ਹੈਗਾ ਜੀ 86299-00023।
ਇੱਕ ਵਾਰ ਪੰਜਾਬੀ ਚ ਵੀ ਬੋਲ ਦਿਓ।
86299-00023। ਇਸ ਨੰਬਰ ਦੇ ਉੱਤੇ ਜੇ ਤੁਸੀਂ ਸਾਡੇ ਕੋਲੇ ਨਹੀਂ ਆ ਸਕਦੇ, ਕਿਤੇ ਦੂਰ ਬੈਠੇ ਹੋ, ਕਿਸੇ ਦੇਸ਼ ਵਿਦੇਸ਼ 'ਚ ਬੈਠੇ ਹੋ, ਤਾਂ ਤੁਸੀਂ ਸਾਡੇ ਨਾਲ ਫੋਨ ਦੇ ਉੱਤੇ ਇੱਕ ਵਾਰੀ ਸਾਰੀ ਸਾਨੂੰ ਡਿਟੇਲ ਦੇ ਕੇ ਆਪਣੀ, ਨਸ਼ਾ ਕੌਣ ਕਰ ਰਿਹਾ, ਕਿੰਨਾ ਕਰ ਰਿਹਾ ਹੈ, ਉਸ ਤੋਂ ਬਾਅਦ ਤੁਹਾਨੂੰ ਅਸੀਂ ਆਪਣਾ ਜਿਹੜਾ ਦਵਾਈ ਹੈ, ਉਹ ਬਾਈ ਕੋਰੀਅਰ ਵੀ ਸਾਡੇ ਕੋਲੇ ਇੰਡੀਆ ਦੇ ਵਿੱਚ ਵੀ ਤੇ ਇੰਡੀਆ ਤੋਂ ਬਾਹਰ ਵੀ ਬਾਈ ਕੋਰੀਅਰ ਜਾਂ ਬਾਈ ਸਪੀਡ ਪੋਸਟ ਸਾਡੇ ਕੋਲੇ ਭੇਜਣ ਦੇ ਸਾਰੇ ਜਿਹੜੇ ਹੈਗੇ ਪ੍ਰਬੰਧ ਹੈਗੇ ਨੇ।
ਜੀ, ਸੋ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਤੇ ਸਾਡੀ ਆਡੀਅੰਸ ਦੇ ਨਾਲ ਇੰਨੀਆਂ ਵਧੀਆ ਗੱਲਾਂ ਕੀਤੀਆਂ। ਤੇ ਮੈਨੂੰ ਲੱਗਦਾ ਹੈ ਕਿ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਨਾ ਕਈ ਘਰਾਂ ਦੇ ਵਿੱਚ ਤਸੱਲੀ ਆਏਗੀ, ਕਈ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਆਏਗੀ ਕਿ ਤੁਹਾਡੇ ਕੋਲ ਪਹੁੰਚਣਾ ਹੈ ਤੇ ਤੁਹਾਡੇ ਕੋਲ ਦਵਾਈ ਲੈ ਕੇ ਆਪਣਾ ਬੱਚਾ, ਆਪਣਾ ਧੀ ਪੁੱਤ ਇਸ ਨਸ਼ੇ ਤੋਂ ਦੂਰ ਕਰ।